ਉੱਥੇ ਇੱਕ ਡਾਕਟਰ ਸੀ ਆਰ ਰਾਮ ਕਰਕੇ ਸੀਗੇ, ਉਹ ਕੇਰਲਾ ਦੇ ਸੀ।
ਓਕੇ।
ਉਹ ਕਹਿੰਦੇ ਵੀ ਤੁਸੀਂ ਕੂੜਾ ਖਾਂਦੇ ਹੋ, ਪੰਜਾਬੀ ਜਿੰਨਾ ਵੀ ਖਾਂਦੇ ਹੋ। ਮੈਂ ਉਸ ਗੱਲ ਤੇ ਗੁੱਸੇ ਹੋਇਆ ਵੀ ਕੂੜਾ ਕਿਉਂ ਖਾਂਦੇ ਹਾਂ, ਸਾਡੀ ਚੰਗੀ ਖੇਤੀਬਾੜੀ ਹੈ। ਫਿਰ ਮੈਂ ਚਲੋ ਮਤਲਬ ਬੰਦੇ ਨਾਲ ਉਹਦੇ ਨਾਲ ਗੁੱਸੇ ਰਿਹਾ ਹਫ਼ਤਾ ਦਸ ਦਿਨ ਵਾਂਗੂ।
ਹੂੰ।
ਕਹਿੰਦੇ ਹੁੰਦੇ ਵੀ ਪਰਮਾਤਮਾ ਜਦੋਂ ਸੱਟ ਮਾਰਦਾ ਹੈਗਾ ਉਹਦੇ 'ਚ ਆਵਾਜ਼ ਨਹੀਂ ਆਪਾਂ ਨੂੰ ਮਿਲਦੀ ਉਹਦੀ ਲਾਠੀ ਦੇ ਵਿੱਚ। ਭਾਬੀ ਦੀ ਪ੍ਰੈਗਨੈਂਸੀ, ਉਹਨਾਂ ਦੇ ਗਰਭ 'ਚ ਬੱਚੇ ਦੋ ਸੀਗੇ, ਇੱਕ ਮਿਸਕੈਰੇਜ ਹੋ ਗਿਆ ਤੇ ਇੱਕ ਬੱਚਾ ਚਲੋ ਡਾਕਟਰਾਂ ਦੀ ਮਿਹਰਬਾਨੀ ਨਾਲ ਬਚਿਆ, ਜੋ ਮੈਂ ਘਰ 'ਚ ਹਾਲਾਤ ਦੇਖੇ।
ਅੱਛਾ।
ਪਰ ਜਿਸ ਟਾਈਮ ਉਹ ਹੋਇਆ, ਡਿਲੀਵਰੀ ਹੁੰਦੀ ਹੈ ਸੱਤਵੇਂ ਮਹੀਨੇ 'ਚ ਜਾ ਕੇ, ਤਾਂ ਬੱਚਾ ਵੈਂਟੀਲੇਟਰ 'ਤੇ ਸੀਗਾ ਵੀ ਇੱਕ ਚੀਜ਼ ਬਚਾ ਸਕਦੇ ਹਾਂ ਜਾਂ ਮਾਂ ਜਾਂ ਬੱਚਾ।
ਹੂੰ।
ਪੀ ਜੀ ਆਈ ਜਾ ਕੇ ਇਹ ਹੋ ਗਈ ਸੀ ਵੀ ਇਹ ਤਾਂ ਮਿੱਟੀ ਹੈ, ਮਰ ਗਿਆ ਜੀ। ਫਿਰ ਮੈਨੂੰ ਇੱਕ ਚੀਜ਼ ਰਿਅਲਾਈਜ਼ ਹੋਈ ਵੀਰੇ ਕਿ ਜੇਕਰ ਅਸੀਂ ਜੈਵਿਕ ਖੇਤੀ ਕਰਨੀ ਆ ਤਾਂ ਸਾਡੇ ਬੀਜ ਦੇਸੀ ਹੋਣੇ ਚਾਹੀਦੇ ਨੇ, ਸਾਡੇ ਬੀਜ ਜੈਵਿਕ ਹੋਣੇ ਚਾਹੀਦੇ ਨੇ, ਜਾਂ ਸਾਡੇ ਬੀਜ ਪੁਰਾਤਨ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਖਾਦ ਖੁਰਾਕਾਂ ਦੀ ਲੋੜ ਨਹੀਂ। ਤੇ ਫਿਰ ਜਦੋਂ ਪਹਿਲੇ ਸਾਲ ਸੋਚਿਆ ਵੀ ਆਪਾਂ ਜੈਵਿਕ ਖੇਤੀ ਕਰਾਂਗੇ ਆਪਣੇ ਪਰਿਵਾਰ ਲਈ, ਮੈਂ ਤਿੰਨ ਕਿੱਲਿਆਂ 'ਤੇ ਪੰਗਾ ਲੈ ਲਿਆ। ਤਿੰਨਾਂ ਕਿੱਲਿਆਂ 'ਚੋਂ ਸਵਾ ਕੁ ਕਿੱਲੇ 'ਚੋਂ ਫਸਲ ਹੋਈ, ਬਾਕੀ ਫਿਰ ਮੇਰੇ ਗਾਲਾਂ ਪਈਆਂ। ਮੈਨੂੰ ਬੌਲੇ ਕਹਿੰਦੇ ਆ ਬਈ ਸਾਰੇ ਪਾਗਲ, ਵੀ ਪੜ੍ਹ ਲਿਖ ਕੇ ਸਾਲਿਆ ਤਾਂ ਬੌਲਾ ਹੋ ਗਿਆ। ਤੇ ਫਿਰ ਬਚਪਨ ਵਾਲੀਆਂ ਗੱਲਾਂ ਯਾਦ ਆਈਆਂ ਕਿ ਸਰਦੀ 'ਚ ਤਿਲਾਂ ਦੇ ਮਰੂੰਡੇ ਵੀ ਹੁੰਦੇ ਸੀ, ਗੱਚਕ ਵੀ ਸਾਡੇ ਬਣਾਉਂਦੇ ਸੀ, ਚੌਲਾਂ ਦੀਆਂ ਪਿੰਨੀਆਂ ਹੁੰਦੀਆਂ ਸੀ, ਛੋਲਿਆਂ ਦੇ ਸਭ ਕੁਝ ਹੁੰਦਾ ਸੀ।
ਹੂੰ। ਸਭ ਕੁਝ ਘਰੇ ਸੀ।
ਤੇ ਹੁਣ ਬਾਈ ਜੀ ਉਹ ਹੈ ਨਹੀਂ, ਹੁਣ ਉਹ ਮੌਲਾਂ ਦੇ ਵਿੱਚ ਜਾਂ ਸਾਨੂੰ ਪੈਕਟ ਬੰਦ ਮਿਲਦੀਆਂ ਚੀਜ਼ਾਂ ਨੇ। ਇਹਦੇ ਵਿੱਚ ਕੀ ਹੈ? ਆਹ ਬਾਥੂ ਦੀ ਇੰਨੀ ਕੁ ਗੁੱਟੀ ਜਿਹਦਾ ਵਜਨ ਪੰਜਾਹ ਕੁ ਗ੍ਰਾਮ ਹੋਵੇ, ਵੀਹ ਰੁਪਏ ਵਿਕ ਜਾਂਦਾ। ਸਾਡੇ ਬਾਈ ਜੀ ਮਤਲਬ ਸਿਸਟਮ ਹੈ, ਮੈਂ ਐਮ ਪੀ ਦੇ ਵਿੱਚ ਵੇਖਿਆ, ਇਹਦੇ ਉਹ ਪਰੌਂਠੇ ਅਸੀਂ ਘਰੇ ਬਣਾਉਂਦੇ ਹਾਂ। ਜਿਹੜਾ ਅਸੀਂ ਜ਼ਿੰਕ ਦੀਆਂ ਗੋਲੀਆਂ ਹੁਣ ਪ੍ਰੈਗਨੈਂਸੀ ਵੇਲੇ ਲੇਡੀਜ਼ ਨੂੰ ਅਸੀਂ ਆਇਰਨ ਦੀਆਂ ਗੋਲੀਆਂ ਦਿੰਦੇ ਹਾਂ, ਦੇਣ ਦੀ ਲੋੜ ਹੀ ਨਹੀਂ ਬਾਈ ਜੀ। ਇਹਨੂੰ ਤੋੜੋ, ਸੁਕਾਓ, ਇਹਨੂੰ ਵਰਤੋ ਡਾਈਟ 'ਚ। ਹੁਣ ਮੈਨੂੰ ਐਂ ਹੁੰਦਾ ਵੀ ਨਹੀਂ, ਨੇਚਰ ਨੇ ਇੰਨਾ ਕੁ ਬਦਲਤਾ, ਜੇ ਕੋਈ ਲੜਦਾ ਵੀ ਹੈ, ਜੇ ਕੋਈ ਗਾਲ ਵੀ ਕੱਢਦਾ ਹੈਗਾ, ਆਪਦਾ ਕੰਮ ਕਰ ਲਓ। ਗੁੱਸਾ ਕੱਢਣਾ ਤਾਂ ਆਪਦੇ ਕੰਮ 'ਤੇ ਕੱਢ ਲਓ, ਜਿੰਨਾ ਕੱਢਿਆ ਜਾਂਦਾ ਕੰਮ ਵੱਧ ਕਰ ਲਓ। ਐਵਰੇਜ ਚਾਹੇ ਉਹ ਬੱਚਾ, ਚਾਹੇ ਬਜ਼ੁਰਗ ਹੈ, ਚਾਹੇ ਨੌਜਵਾਨ ਹੈ, ਬੱਚਾ ਘੱਟ ਖਾਊ, ਬਜ਼ੁਰਗ ਘੱਟ ਖਾਊ, ਨੌਜਵਾਨ ਵੱਧ ਖਾਊ, ਪਰ ਬਰਾਬਰ ਮਾਤਰਾ ਦੇ ਵਿੱਚ ਅਸੀਂ ਸੱਠ ਕਿੱਲੋ ਤੋਂ ਵੱਧ ਕਣਕ ਜਾਂ ਅਨਾਜ, ਆਟਾ ਮਿਨੀਮਮ ਤਾਂ ਵੈਸੇ ਚਾਲੀ ਕੀ ਮੰਨਿਆ ਗਿਆ ਮੰਨਿਆ ਗਿਆ ਕੱਢਿਆ ਗਿਆ, ਪਰ ਫਿਰ ਵੀ ਬਹੁਤੇ ਕਹਿੰਦੇ ਵੀ ਸਹਿਮਤ ਨਹੀਂ ਅਸੀਂ ਇਸ ਚੀਜ਼ ਨਾਲ, ਤਾਂ ਮੈਂ ਕਹਿੰਦਾ ਵੀ ਸੱਠ ਲਾ ਲਓ, ਇੱਕ ਬੰਦਾ ਸੱਠ ਕਿੱਲੋ ਤੋਂ ਵੱਧ ਆਟਾ ਖਾ ਨਹੀਂ ਸਕਦਾ। ਪਹਿਲੇ ਅੱਠ ਸੱਤ ਸਾਲ ਕਿਸੇ ਨੇ ਪੁੱਛਿਆ ਨਹੀਂ, ਮੈਂ ਅੱਠ ਸਾਲ ਆਪਦੇ ਘਰਦਿਆਂ 'ਤੇ ਤਜਰਬੇ ਕਰਦਾ ਰਿਹਾ ਵੀ ਆਹ ਚੀਜ਼ ਫਾਇਦਾ ਕਰੂਗੀ, ਮੈਂ ਫੇਰ ਹੀ ਗਾਹਾਂ ਦੱਸ ਸਕੂੰਗਾ ਨਾ।
ਹੂੰ। ਹੂੰ ਵੇਚਿਆ।
ਪਹਿਲੀ ਵਾਰ ਜੇ ਗਾਹਕਾਂ ਦੀ ਮੈਂ ਗੱਲ ਕਰਾਂ ਵੀਰੇ, ਮੈਨੂੰ ਕੋਈ ਨਹੀਂ ਮਿਲਿਆ।
ਹੂੰ।
ਅਲੱਗ-ਅਲੱਗ ਜਗ੍ਹਾਵਾਂ 'ਤੇ ਜਾ ਕੇ, ਮੰਨ ਲਓ ਮੈਂ ਤੁਹਾਡੇ ਕੋਲੇ ਆ ਗਿਆ ਵੀ ਮੇਰੇ ਕੋਲੇ ਫਲਾਨੀ ਚੀਜ਼ ਆ ਯਾਰ ਜੈਵਿਕ, ਹੱਸ ਪੈਂਦੇ ਸੀ ਅਗਲੇ।
ਹੂੰ।
ਈਵਨ ਕਿ ਮੈਂ ਹੁਣ ਦਿੱਲੀ ਇੰਟਰਨੈਸ਼ਨਲ ਟ੍ਰੇਡ ਫੇਅਰ ਲਾ ਕੇ ਆਇਆ ਸੀ ਤੇ ਉਹ ਲੋਕ ਫੋਨ ਕਰ ਕਰਕੇ ਦੱਸਦੇ ਆ ਕਿ ਤੁਹਾਡਾ ਟੇਸਟ ਲਾਜਵਾਬ ਹੈ, ਅਸੀਂ ਬਾਜ਼ਾਰ 'ਚੋਂ ਵੀ ਚੀਜ਼ਾਂ ਲੈਤੀਆਂ ਨੇ ਤੇ ਵਾਕਈ ਸਾਨੂੰ ਲਾਜਵਾਬ ਚੀਜ਼ ਹੈ, ਸਾਨੂੰ ਭੇਜੋ।
ਹੂੰ
ਜੇਕਰ ਅਸੀਂ ਇੱਕ ਸਟੈਂਡਰਡ ਬਣਾ ਕੇ ਰੱਖਣ ਲਈ ਅਸੀਂ ਸ਼ੋਭਾ ਖੱਟਣ ਨਾਲੋਂ ਵੀ ਅਸੀਂ ਮਹਿੰਗਾ ਫੂਡ ਖਾਂਦੇ ਹਾਂ, ਉਹਦੀ ਬਜਾਏ ਜੇਕਰ ਅਸੀਂ ਆਪਣੇ ਖੁਰਾਕ 'ਤੇ ਧਿਆਨ ਦੇ ਲਈਏ।
ਹੂੰ ਹੂੰ ਹੂੰ
ਮੈਂ ਅਕਸਰ ਕਹਿੰਦਾ ਹੁੰਦਾ ਸੋਸ਼ਲ ਮੀਡੀਆ ਪੋਸਟਾਂ 'ਚ ਵੀ ਫੈਮਿਲੀ ਡਾਕਟਰ ਰੱਖਣ ਨਾਲੋਂ ਇੱਕ ਫੈਮਿਲੀ Kisan ਰੱਖ ਲਓ, ਚੰਗੇ ਰਹੋਗੇ।
ਹੂੰ
ਪੁਰਾਣੇ ਸਮਿਆਂ 'ਚ ਵਗ ਜਾਓ, ਤੁਹਾਨੂੰ ਬਾਜ਼ਾਰ 'ਚੋਂ ਜੇ ਸਬਜ਼ੀ ਲੈਣੀ ਵੀ ਜਿਹੜੇ ਆਪਣੇ ਦਾਦੇ ਪੜਦਾਦੇ ਬਜ਼ੁਰਗ ਵੱਡੇ ਬੈਠੇ ਆ, ਠੀਕ ਹੈ, ਉਹ ਬਾਜ਼ਾਰ ਦੇ ਵਿੱਚ ਝੋਲਾ ਚੱਕ ਕੇ ਸਬਜ਼ੀ ਨਹੀਂ ਲੈਣ ਜਾਂਦੇ ਸੀ, ਸ਼ਰਮ ਮੰਨਦੇ ਸੀ ਵੀ ਬਾਜ਼ਾਰ 'ਚੋਂ ਮੈਂ ਕੋਈ ਚੀਜ਼ ਲੈ ਕੇ ਆ ਰਿਹਾ, ਮਾੜਾ ਮੰਨਿਆ ਜਾਂਦਾ ਸੀ ਸਾਡੇ ਪੰਜਾਬ ਦੇ ਵਿੱਚ।
ਹੂੰ ਹੂੰ
ਨਵੀਂ ਪੀੜ੍ਹੀ ਕੰਮ ਕਰਕੇ ਰਾਜ਼ੀ ਨਹੀਂ ਬਾਈ, ਨਵੀਂ ਪੀੜ੍ਹੀ ਕੰਮ ਕਰਕੇ ਰਾਜ਼ੀ ਨਹੀਂ, ਜੋਬ ਨੂੰ ਮਹੱਤਤਾ ਦਿੰਦੇ ਨੇ।
ਹੂੰ
ਆਪਾਂ ਪਚਾਸੀ ਨੱਬੇ ਵਾਲਿਆਂ ਦੀ ਗੱਲ ਕਰ ਲਈਏ, ਕਿਹਾ ਜਾਂਦਾ ਹੁੰਦਾ ਸੀ ਕੰਜਰਾ ਪੜ੍ਹ ਲੈ, ਨੌਕਰੀ ਲੱਗ ਜਾਏਗਾ ਨਾ, ਖੇਤੀ 'ਚ ਧੱਕੇ ਖਾਣੇ ਪੈਣਗੇ।
ਹੂੰ
ਉਹ ਉਹ ਚੀਜ਼ ਕਹਿੰਦੇ ਨੇ ਵੀ ਬਹੁਤਾ ਕਹੀਏ ਬਹੁਤਾ ਹੋਏ, ਜਿਹੇ ਜੀ ਸਾਡੀ ਮਤਲਬ ਮੁੱਖੋਂ ਬਾਣੀ 'ਚ।
ਉਹ ਸਾਡੇ ਮਨ 'ਚ ਬਿਠਾਈ ਗਈ।
ਹਾਂ, ਇਹ ਬਣਾਇਆ ਹੋਇਆ ਵੀਰੇ ਆਊਟਲੈਟ, ਇਹਦੇ ਵਿੱਚ ਹੀ ਇੱਥੋਂ ਹੀ ਚੱਲਦਾ ਸਿਸਟਮ ਸਾਰਾ। ਉਹ ਅੱਗੇ ਹੈ, ਉਹ ਮੁੰਡੇ ਗੁੱਡੀ ਜਾਂਦੇ ਆ।
ਹੈਗਾ ਰਸਤਾ?
ਹਾਂ, ਐਂ ਲੱਗ ਜਾਂਦੇ ਆ ਵੀਰੇ ਆਪਾਂ।
ਹਾਂ ਹਾਂ, ਆ ਜਾਓ, ਕੋਈ ਚੱਕਰ ਨਹੀਂ।
ਆ ਜਾਓ, ਐਂ ਆ ਜਾਓ। ਆਹ ਜਿਵੇਂ ਇੱਥੋਂ ਸਬਜ਼ੀ ਲੈ ਲਈ ਵੀਰੇ, ਇਹਦੇ ਵਿੱਚੋਂ ਇਹਨੂੰ ਹੁਣੇ ਹੀ ਛੱਡਤਾ।
ਹਾਂਜੀ।
ਆਹ ਕੱਖ ਜਿੰਨਾ ਉੱਗਿਆ ਇਹਨੂੰ ਛੇੜਿਆ ਨਹੀਂ। ਹੁਣ ਇਹਨੂੰ ਵਾਹ ਕੇ ਇਹਦੇ ਵਿੱਚ ਚੀਆ ਸੀਡ ਪਲੱਸ ਕਿਨੋਆ ਬੀਜਣਾ ਤੇ ਬਸ ਆਹ ਇੱਕ ਦੋ ਦਿਨਾਂ ਦੇ ਵਿੱਚ ਇਹਦੀ ਵਾਹ ਵਾਹੀ ਕਰਕੇ ਬਿਜਾਈ ਕਰ ਦੇਣੀ ਹੈ।
ਓਕੇ। ਹੂੰ
ਕਿਨੋਆ ਗੇਤਾ ਤੇ ਚੀਆ ਮਤਾਨੀ ਬੀਜ ਦਾ ਆਪਣੇ ਕੋਰਾ ਮਾਰ ਜਾਂਦਾ।
ਹੂੰ
ਹੁਣ ਮੈਂ ਮਤਲਬ ਗੰਨਾ ਕੱਟਿਆ ਜਾਊਗਾ, ਇਹਨੂੰ ਸਾਰੇ ਨੂੰ ਵਾਹ ਦੂੰਗਾ, ਵਾਹ ਕੇ ਇਹਨੂੰ ਉਹ ਕਰ ਦੇਣਾ। ਅਸੀਂ ਜਿੰਨਾ ਕੱਖ ਹੈ ਖੇਤ ਚੋਂ ਬਾਹਰ ਕੱਢਦੇ ਹੀ ਨਹੀਂ।
ਮਲਚਿੰਗ।
ਹਾਂ, ਸਾਰਾ ਇੱਥੇ ਹੀ ਪਿਆ ਰਹਿੰਦਾ। ਜਿਵੇਂ ਈਵਨ ਕਿ ਜਿਵੇਂ ਆਹ ਹੁਣ ਲਸਣ ਹੈ, ਇਹ ਦੋ ਦਿਨ ਦੋ ਤਿੰਨ ਦਿਨ ਪਹਿਲਾਂ ਕੁਛ ਕੁ ਗੁੱਡੀ ਸੀ, ਇਹਨੂੰ ਐ ਮੈਂ ਛੋਲੇ ਗੁੱਡੇ ਜਾਣ ਦੇ ਪਹਿਲਾਂ ਜੋ ਪਿਆ ਜਿੱਥੇ ਉੱਥੇ ਹੀ ਛੱਡਤਾ, ਵੀ ਜਿੱਥੇ ਰਹਿ ਗਿਆ ਜਿਵੇਂ ਆਹ ਪਿਆ ਇਹਨੂੰ ਇੱਥੇ ਹੀ ਛੱਡ ਦਾਂਗੇ, ਬਾਹਰ ਨਹੀਂ ਕੱਢਦੇ, ਵੀ ਜਿਹੜਾ ਇਹਦੇ ਵਿੱਚ ਤੱਤ ਆ ਉਹ ਉਸੇ ਜ਼ਮੀਨ 'ਚ ਹੀ ਰਹਿ ਜੇ।
ਹੂੰ
ਕਿਉਂ ਸਾਡਾ ਜਿਹੜਾ ਕੰਸੈਪਟ ਜਿਹਾ ਹੈਗਾ ਆਪਣਾ ਆਮ ਆਪਣੀ ਕਿਸਾਨੀ ਵਾਲਾ ਸਿਸਟਮ ਹੈ, ਉਹ ਇਹ ਚੀਜ਼ ਹੋ ਗਈ ਵੀ ਸਾਡੇ ਲੋਕ ਕੱਢਣ ਜ਼ਿਆਦਾ ਲੱਗ ਗਏ ਚੀਜ਼, ਅਸੀਂ ਦਿੰਦੇ ਕੁਛ ਜ਼ਮੀਨ ਨੂੰ ਹੈ ਨਹੀਂ।
ਹਾਂ। ਹੂੰ ਖਾ ਹੀ ਗਏ ਆਪਾਂ ਨੂੰ।
ਹਾਂ,
ਇਹ ਵੀ ਆਪਣੇ ਕੋਲ ਵੀਰੇ?
ਨਹੀਂ ਵੀਰੇ, ਇਹ ਕਿਸੇ ਦਾ ਆਹ ਚਾਚਾ ਜੀ ਦਾ।
ਹੂੰ
ਆਪਣਾ ਤਾਂ ਜੇ ਸੈਟਲਾਈਟ ਥਰੂ ਦੇਖਣਾ ਹੋਵੇ ਜਾਂ ਡਰੋਨ ਸ਼ੂਟ ਰਾਹੀਂ ਦੇਖਣਾ ਹੋਵੇ, ਆਪਣੀ ਜਿੰਨੀ ਕੁ ਜ਼ਮੀਨ ਹੈ ਅੱਠ ਦੇ ਅੱਠ ਏਕੜ ਵੱਖਰੇ ਹੀ ਦਿੰਦੇ ਆ।
ਹੂੰ ਹੂੰ
ਉਹਦਾ ਕਾਰਨ ਕੀ ਆ, ਮਤਲਬ ਪਿਛਲੇ ਗਿਆਰਾਂ ਬਾਰਾਂ ਸਾਲਾਂ ਤੋਂ ਅੱਗ ਨਹੀਂ ਲੱਗੀ। ਇੱਕ ਉਹ ਚੀਜ਼ ਜਮਾਂ ਹੀ ਦਾਣਾ ਵੀ ਨਹੀਂ ਮਚਾਇਆ ਬਾਈ ਕਦੇ ਵੀ।
ਬਿਲਕੁਲ ਵੀ।
ਅਤੇ ਉਹਦੇ ਵਿੱਚ ਕੀ ਆ, ਮਤਲਬ ਆਪਣਾ ਜਿਹੜਾ ਜ਼ਮੀਨ ਹੈ, ਜੇ ਡਰੋਨ ਸ਼ੂਟ ਲਾਉਂਗੇ ਜਾਂ ਸੈਟਲਾਈਟ ਥਰੂ ਦੇਖੋਗੇ, ਉਹ ਤੁਹਾਨੂੰ ਚਿੱਟਾ ਵਿਖੂਗਾ, ਉਹਦੇ ਵਿੱਚ ਇਕੱਲੀ ਮਲਚਿੰਗ ਦਿਸੂਗੀ।
ਅੱਛਾ। ਹੂੰ
ਅਤੇ ਉਹਦੇ ਬਾਅਦ ਕੀ ਹੈਗਾ, ਮਤਲਬ ਇੱਕ ਸੱਪ ਨੁਮਾ ਜਿਹਾ, ਜਿਵੇਂ ਇੱਥੋਂ ਘਰ ਤੋਂ ਚੱਲ ਪੈਂਦਾ, ਉਹ ਸਫੈਦੇ ਵੱਲ ਜਾਂਦਾ, ਸਫੈਦੇ ਤੋਂ ਜਿਹੜੇ ਖੰਭੇ ਜਾਂਦੇ ਆ ਉੱਧਰ ਉੱਧਰ, ਉਹ ਖੰਭਿਆਂ ਤੋਂ ਹਾਂ ਫਿਰ ਉੱਤੇ ਆ ਜਾਂਦਾ, ਫਿਰ ਇੱਥੋਂ ਤਕੋਨ ਜਿਹੜੇ ਉਹ ਮੁੰਡੇ ਉੱਪਰ ਕੰਮ ਕਰੀ ਜਾਂਦੇ ਆ ਉੱਧਰ ਚੜ੍ਹ ਜਾਂਦਾ।
ਹਾਂ ਹਾਂ ਹੂੰ
ਮਤਲਬ ਸਾਡੀਆਂ ਵੰਡੀਆਂ ਜਿਹੜੀਆਂ ਉਹ ਅਜੀਬ ਜਿਹੀਆਂ ਅਜੀਬ ਜਿਹੀਆਂ ਨੇ, ਅਸੀਂ ਇੱਕ ਪਾਸਾ ਨਹੀਂ ਲਿਆ ਹੋਇਆ, ਜਿਵੇਂ ਪੁਰਾਣੀ ਡੈਡੀ ਹੋਰਾਂ ਦੇ ਵੇਲੇ ਦਾ ਚੱਲਿਆ ਆ ਰਿਹਾ ਉਵੇਂ ਹੀ ਆ।
ਹੂੰ
ਅਸੀਂ ਹੁਣ ਕਈ ਵਾਰੀ ਸੋਚਿਆ ਵੀ ਜਿਵੇਂ ਚਾਚਾ ਜੀ ਨੂੰ ਇੱਕ ਪਾਸੇ ਦੇ ਦਈਏ, ਅਸੀਂ ਆਪਣਾ ਇੱਕ ਪਾਸੇ ਕਰ ਲਈਏ, ਅਤੇ ਪਰ ਫਿਰ ਇਹ ਚੀਜ਼ ਆ ਜਾਂਦੀ ਹੈ ਵੀ ਆਪਾਂ ਨੂੰ ਗਿਆਰਾਂ ਬਾਰਾਂ ਸਾਲ ਹੋ ਗਏ, ਚਾਚੇ ਚਾਚਾ ਹਰ ਸਾਲ ਅੱਗ ਲਾਉਂਦਾ, ਅਤੇ ਵੀ ਆਪਾਂ ਗਿਆਰਾਂ ਬਾਰਾਂ ਸਾਲਾਂ ਤੋਂ ਜ਼ਮੀਨ ਮਸਾਂ ਸੈੱਟ ਕਰੀ ਹੈ, ਵੀ ਛੱਡ ਪਰਾਂ ਚੱਲਦਾ ਜਿਹੜਾ ਚੱਲੀ ਜਾਂਦਾ ਉਹ ਚੱਲੀ ਜਾਣ ਦਿਓ, ਆਪਾਂ ਇਹ ਚੀਜ਼ ਨੂੰ ਰਹਿਣ ਦਿੰਦੇ ਹਾਂ ਵੀ ਜਿੱਥੇ ਜ਼ਮੀਨ ਹੈਗੀ ਆ ਪਹਿਲਾਂ ਤੋਂ ਹੀ ਬਾਹਰ ਇਹਨੇ ਡੈਡੀ ਵਾਹੁੰਦੇ ਸੀਗੇ ਉਦੋਂ ਦਾ ਹੀ ਆ।
ਹੂੰ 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 ਹੂੰ
ਅਤੇ ਫਿਰ ਕਈ ਵਾਰੀ ਕੋਈ ਕਹਿ ਦਿੰਦਾ ਕਿ ਇੱਕ ਪਾਸੇ ਕਰ ਲਓ ਤੁਸੀਂ, ਇੱਕ ਪਾਸੇ ਹੋ ਜਾਓ, ਵੀ ਉਹਨਾਂ ਨੂੰ ਇੱਕ ਪਾਸੇ ਦੇ ਦਈਏ, ਤਾਂ ਮੇਰਾ ਮਨ ਨਹੀਂ ਮੰਨਦਾ।
ਗਿਆਰਾਂ ਬਾਰਾਂ ਤੋਂ ਪਹਿਲਾਂ ਤੁਸੀਂ ਕੀ ਬੀਜਦੇ ਸੀ ਜਾਂ ਉਦੋਂ ਫਿਰ ਅੱਗ ਉੱਗ ਦਾ
ਆਮ ਵੀਰੇ ਇਹ ਚੀਜ਼ ਸੀਗਾ ਵੀ ਜੋ
ਕਿ ਉਦੋਂ ਇਕੱਠੇ ਸੀ ਸਾਰੀ ਵਾਹੀ?
ਸਾਰੀ ਵਾਹੀ ਇਕੱਠੀ ਸੀ, ਤਾਇਆ ਜੀ ਦੀ, ਚਾਚਾ ਜੀ ਦੀ, ਆਪਣੀ ਇਕੱਠੀ ਵਾਹੀ ਸੀਗੀ, ਵੀ ਜੋ ਰੂਟੀਨ ਚੱਲ ਰਿਹਾ
ਹੂੰ ਹੂੰ ਆਪਣੇ ਨਾਲ ਹੀ ਸੀ ਲੋਕਾਂ ਦੇ।
ਵੀ ਦੋ ਚਾਰ, ਹਾਂ ਦੋ ਚਾਰ ਗੱਟੇ ਯੂਰੀਆ, ਅੰਨ੍ਹੇਵਾਹ ਕੈਮੀਕਲ ਜੋ ਹੁੰਦਾ, ਮਤਲਬ ਥੋੜ੍ਹਾ ਪਾ ਕੇ ਬਹੁਤਾ ਕੱਢਣ ਵਾਲੀ ਹੋੜ 'ਚ ਆਪਾਂ ਹੈਗੇ ਸੀ।
ਹੂੰ ਹੂੰ
ਹੁਣ ਛੱਡਤਾ। ਉਹ ਵੀ ਕਹਿੰਦੇ ਹੁੰਦੇ ਵੀ ਪਰਮਾਤਮਾ ਜਦੋਂ ਸੱਟ ਮਾਰਦਾ ਹੈਗਾ ਉਹਦੇ 'ਚ ਆਵਾਜ਼ ਨਹੀਂ ਆਪਾਂ ਨੂੰ ਮਿਲਦੀ ਉਹਦੀ ਲਾਠੀ ਦੇ ਵਿੱਚ।
ਹੂੰ
ਬ੍ਰਦਰ ਦਾ ਬੇਟਾ ਸੀਗਾ ਜਿਹੜਾ, ਮਤਲਬ ਭਾਬੀ ਦੀ ਪ੍ਰੈਗਨੈਂਸੀ, ਉਹਨਾਂ ਦੇ ਗਰਭ 'ਚ ਬੱਚੇ ਦੋ ਸੀਗੇ, ਇੱਕ ਮਿਸਕੈਰੇਜ ਹੋ ਗਿਆ ਅਤੇ ਇੱਕ ਬੱਚਾ ਚਲੋ ਡਾਕਟਰਾਂ ਦੀ ਮਿਹਰਬਾਨੀ ਨਾਲ ਬਚਿਆ।
ਅੱਛਾ। ਹੂੰ
ਤਾਂ ਉਹ ਚੌਥੇ ਮਹੀਨੇ ਤੋਂ ਹੀ ਰੈਸਟ 'ਤੇ ਸੀਗੇ, ਜੋ ਮੈਂ ਘਰ 'ਚ ਹਾਲਾਤ ਦੇਖੇ।
ਅੱਛਾ।
ਪਰ ਜਿਸ ਟਾਈਮ ਉਹ ਹੋਇਆ, ਡਿਲੀਵਰੀ ਹੁੰਦੀ ਹੈ ਸੱਤਵੇਂ ਮਹੀਨੇ 'ਚ ਜਾ ਕੇ, ਤਾਂ ਬੱਚਾ ਵੈਂਟੀਲੇਟਰ 'ਤੇ ਸੀਗਾ ਰਜਿੰਦਰਾ ਹਸਪੀਟਲ ਦੇ ਵਿੱਚ।
ਹੂੰ ਹੂੰ
ਇੱਥੇ ਤਾਂ ਡਿਲੀਵਰੀ ਨਹੀਂ ਹੋਈ ਮਾਨਸਾ, ਤੇ ਇਹਨਾਂ ਨੇ ਤਾਂ ਕਹਿ ਤਾ ਵੀ ਸਾਡੇ ਵੱਸ ਦੀ ਗੱਲ ਨਹੀਂ, ਲੈ ਜਾਓ, ਵੀ ਇੱਕ ਚੀਜ਼ ਬਚਾ ਸਕਦੇ ਹਾਂ ਜਾਂ ਮਾਂ ਜਾਂ ਬੱਚਾ।
ਹੂੰ ਹੂੰ
ਰਜਿੰਦਰਾ ਦੇ ਵਿੱਚ ਵੀ ਇਹੀ ਗੱਲ ਆਖੀ ਗਈ ਕਿ ਇੱਕ ਚੀਜ਼ ਬਚੂਗੀ, ਅਤੇ ਚਲੋ ਦੋਨੋਂ ਬੱਚੇ, ਉਹ ਵੈਂਟੀਲੇਟਰ 'ਤੇ ਹੋ ਗਿਆ।
ਹੂੰ
ਉੱਥੋਂ ਉਹਨਾਂ ਤੋਂ ਸੰਭਲਿਆ ਨਹੀਂ, ਉਹਨਾਂ ਨੇ ਪੀ ਜੀ ਆਈ ਭੇਜਤਾ।
ਓਕੇ।
ਪੀ ਜੀ ਆਈ ਜਾ ਕੇ ਇਹ ਹੋ ਗਈ ਸੀ ਵੀ ਇਹ ਤਾਂ ਮਿੱਟੀ ਹੈ, ਮਰ ਗਿਆ ਜੀ ਹਾਂ।
ਬੱਚਾ।
ਉਹ ਚਲੋ ਹਸਪਤਾਲ ਦਾ ਇੱਕ ਹੁੰਦਾ ਹੀ ਹੈ ਪੈਟਰਨ ਕਿ ਜੇਕਰ ਕੁਛ ਹੁੰਦਾ ਬੱਚੇ ਦੀ ਜ਼ਿੰਮੇਵਾਰੀ ਸਾਡੀ ਨਹੀਂ ਜਾਂ ਕਿਸੇ ਵੀ ਇਨਸਾਨ ਦੀ, ਉਹ ਲਿਖਾ ਕੇ ਲੈਂਦੇ।
ਹੂੰ ਹੂੰ ਹੂੰ
ਉਹਨਾਂ ਨੇ ਮੇਰੇ ਤੋਂ ਲਿਖਾ ਕੇ ਲੈ ਲਿਆ, ਬਾਈ ਤੋਂ ਲਿਖਾ ਲਿਆ ਵੀ ਕੱਲ੍ਹ ਨੂੰ ਸਾਡੇ 'ਤੇ ਕੋਈ ਐਕਸ਼ਨ ਨਾ ਹੋਵੇ।
ਹੂੰ
ਤਾਂ ਮਤਲਬ ਅਸੀਂ ਉੱਥੇ ਡੇਢ ਦੋ ਸਾਲ ਰਹੇ ਹਾਂ ਪੀ ਜੀ ਆਈ।
ਹੂੰ।
ਉਸ ਟਾਈਮ ਮੇਰੀ ਨਵੀਂ ਨਵੀਂ ਜੋਬ ਵੀ ਲੱਗੀ ਸੀ as a computer teacher, U P S maintainer.
ਹੂੰ।
ਮੈਂ ਲੈਬ ਮੇਨਟੇਨ ਕਰਨੀ ਹੁੰਦੀ ਸੀ ਜਦੋਂ ਪਹਿਲੀ ਪਹਿਲੀ ਵਾਰ ਪੋਸਟਾਂ ਆਈਆਂ ਨੇ ਪੰਜਾਬ ਗੌਰਮੈਂਟ ਦੀਆਂ ਕਾਂਗਰਸ ਸਰਕਾਰ 'ਚ। ਉਹ ਮੈਂ ਦੋ ਕੁ ਮਹੀਨੇ,
ਇਹ ਦੋ ਹਜ਼ਾਰ ਛੇ ਸੱਤ ਚ, ਪੰਜ ਛੇ ਚ ਨਾ?
ਹਾਂ ਨਹੀਂ ਨਹੀਂ ਬਾਅਦ ਦੀ ਗੱਲ ਹੈ, ਇਹ ਹੈਗੀ ਆ ਸਾਡਾ ਜਿਹੜਾ ਹੈਗਾ ਸੀ ਵੀ ਗਿਆਰਾਂ ਬਾਰਾਂ ਦੀ ਗੱਲ ਹੈ ਜਦੋਂ ਮੈਂ, ਹਾਂ ਨਹੀਂ ਮੇ ਵੀ ਸ਼ਾਇਦ ਅਕਾਲੀਆਂ ਦੀ ਸੀ, ਪਰ ਕੰਪਿਊਟਰ ਟੀਚਰ ਜਿਹੜੇ ਸੀਗੇ ਉਸ ਟਾਈਮ ਜੇ ਰੱਖਣੇ ਸ਼ੁਰੂ ਹੋਏ ਸੀ।
ਉਹ ਅਕਾਲੀ ਦਲ ਸਰਕਾਰ ਹੈ। ਹੂੰ। ਭਰਤੀ ਕੀਤੇ ਇਹਨਾਂ ਨੇ।
ਹਾਂ, ਤਾਂ ਉਹ ਉਦੋਂ, ਹੁਣ ਤਾਂ ਤਿੰਨ ਸਾਲ ਦਾ ਗ੍ਰੇਸ ਪੀਰੀਅਡ ਆ, ਉਦੋਂ ਤਿੰਨ ਕੁ ਮਹੀਨਿਆਂ ਦਾ ਹੁੰਦਾ ਸੀ, ਨੱਬੇ ਦਿਨ ਦਾ, ਵੀ ਨੱਬੇ ਦਿਨਾਂ ਬਾਅਦ ਪੱਕੇ ਹੋ ਜਾਣੇ ਆ।
ਅੱਛਾ। ਹੂੰ।
ਤਾਂ ਆਪਾਂ ਨੱਬੇ ਦਿਨ ਪੂਰੇ ਕੀਤੇ ਨਹੀਂ, ਉਹ ਪਹਿਲਾਂ ਹੀ ਬਾਅਦ ਪੀਜੀਆਈ ਚੋਂ ਖਹਿੜਾ ਨਹੀਂ ਛੁੱਟਦਾ ਸੀ ਬਾਈ।
ਕਿਉਂ? ਅੱਛਾ, ਉੱਥੇ ਹੀ ਰਹੇ ਫਿਰ।
ਹਾਂ, ਦਿਨ ਰਾਤ ਮੈਂ ਉੱਥੇ ਹੀ ਵੀ। ਫਿਰ ਮੇਰਾ ਵੀ ਮਨ ਸੀ ਵੀ ਛੱਡ ਪਰਾਂ, ਕੀ ਕਰਾਂਗੇ ਜੋਬ ਤੋਂ ਵੀ ਜਦੋਂ ਸਿਸਟਮ ਨਹੀਂ। ਪਰ ਉੱਥੇ ਇੱਕ ਡਾਕਟਰ ਸੀ ਆਰ ਰਾਮ ਕਰਕੇ ਸੀਗੇ, ਐਸ ਆਰ ਕਹਿੰਦੇ ਹੁੰਦੇ ਉਹਨਾਂ ਨੂੰ, ਉਹ ਕੇਰਲਾ ਦੇ ਸੀ।
ਹੂੰ। ਓਕੇ।
ਉਹ ਕਹਿੰਦੇ ਵੀ ਤੁਸੀਂ ਕੂੜਾ ਖਾਂਦੇ ਹੋ, ਪੰਜਾਬੀ ਜਿੰਨਾ ਵੀ ਖਾਂਦੇ ਹੋ। ਅਤੇ ਮੈਂ ਉਸ ਗੱਲ 'ਤੇ ਗੁੱਸੇ ਹੋਇਆ ਵੀ ਕੂੜਾ ਕਿਉਂ ਖਾਂਦੇ ਹਾਂ, ਸਾਡੀ ਚੰਗੀ ਖੇਤੀਬਾੜੀ ਹੈ।
ਹਾਂ।
ਉਹ ਕਹਿੰਦਾ ਸਰ ਮੇਰਾ ਕਹਿਣ ਦਾ ਮਕਸਦ ਇਹ ਨਹੀਂ ਹੈਗਾ ਵੀ ਤੁਸੀਂ ਗੰਦ ਖਾ ਰਹੇ ਹੋ, ਮੇਰਾ ਕਹਿਣ ਦਾ ਇਹ ਮਕਸਦ ਹੈ ਵੀ ਤੁਸੀਂ ਅੰਨ੍ਹੇਵਾਹ ਰੇਹ ਸਪਰੇਅ ਛਿੜਕਦੇ ਹੋ, ਕਹਿੰਦਾ ਤਾਂ ਹੀ ਤੁਹਾਡੇ ਮਾਲਵੇ 'ਚੋਂ Cancer Train ਆਉਂਦੀ ਆ।
ਹੂੰ।
ਤਾਂ ਉਹ ਚੀਜ਼ਾਂ ਹੈਰਾਨੀ ਵਾਲੀਆਂ ਸੀ। ਮੈਂ ਉਸ ਟਾਈਮ ਤਾਂ ਉਹਦੀਆਂ ਚੀਜ਼ਾਂ ਦਾ ਗੁੱਸਾ ਕੀਤਾ ਸੀ, ਬਾਅਦ ਦੇ ਵਿੱਚ ਆ ਕੇ ਮੈਂ ਇਹ ਰਿਅਲਾਈਜ਼ ਕੀਤਾ ਕਿ ਵਾਕਈ ਯਾਰ ਅਸੀਂ ਥੋੜ੍ਹਾ ਜਿਹਾ ਬੀਜ ਪਾ ਦਿੰਦੇ ਹਾਂ ਅਤੇ ਅੰਨ੍ਹੇਵਾਹ ਰੇਹਾਂ ਸਪਰੇਹਾਂ ਖੁੱਲ੍ਹਾ ਵੀ ਆਹ ਉਹ ਤੋਂ ਵੱਧ ਕੱਢ ਲਈ ਆਪਾਂ, ਉਹ ਤੋਂ ਵੱਧ ਕੱਢ ਲਈ, ਵੀ ਇਹ ਚੱਲਦਾ ਵੀ ਇਹ ਚੀਜ਼।
ਹੂੰ। ਹੂੰ।
ਫਿਰ ਮੈਂ ਚਲੋ ਮਤਲਬ ਬੰਦੇ ਨਾਲ ਉਹਦੇ ਨਾਲ ਗੁੱਸੇ ਰਿਹਾ ਹਫ਼ਤਾ ਦਸ ਦਿਨ ਵਾਂਗੂ।
ਹੂੰ।
ਉਹ ਚਲੋ ਆਉਂਦਾ ਟਰੀਟਮੈਂਟ ਜਿਹੜਾ ਦੇਖਦਾ, ਚੈੱਕਅਪ ਕਰਦਾ, ਸੀਨੀਅਰ ਡਾਕਟਰ ਸੀਗਾ।
ਹੂੰ।
ਅਤੇ ਇੱਕ ਦਿਨ ਮੈਂ ਬੈਠੇ ਨੇ ਪੁੱਛਿਆ, ਮੈਂ ਕਿਹਾ ਸਰ ਵੀ ਮੈਨੂੰ ਉਹ ਗੱਲ ਸਮਝਾਓ।
ਹੂੰ।
ਫਿਰ ਉਹਨੇ ਗੱਲਬਾਤ ਦੱਸੀ ਕਿ ਜੇਕਰ ਤੁਸੀਂ ਸਾਡੇ ਜਾਓਗੇ ਕੇਰਲਾ, ਕਰਨਾਟਕਾ ਜਾਂ ਸਾਊਥ ਵੱਲ ਜਾਓਗੇ, ਸਾਡਾ ਭੋਜਨ ਤੁਹਾਡੇ ਨਾਲੋਂ ਸੰਤੁਲਿਤ ਹੈ। ਅਤੇ ਫਿਰ ਮੇਰੇ ਚੌਥੀ ਪੰਜਵੀਂ ਵਾਲੀਆਂ ਸਾਇੰਸ ਦੀਆਂ ਕਿਤਾਬਾਂ,
ਹੂੰ। ਹੂੰ। ਉਹ ਜਿਹੜਾ ਸਾਈਕਲ ਚੱਕਰ ਵਾਲੀਆਂ ਹਨਾ, ਸੰਤੁਲਿਤ ਆਹਾਰ ਤੇ।
ਹਾਂ ਸੰਤੁਲਿਤ ਆਹਾਰ, ਉਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮੀਆਂ ਕਿ ਵਾਕਈ ਯਾਰ ਵੀ ਅਸੀਂ ਤਾਂ ਇਕੱਲਾ ਕਣਕ ਹੀ ਖਾਂਦੇ ਹਾਂ। ਤਾਂ ਫਿਰ ਆ ਕੇ ਮੇਰੀ ਆਦਤ ਸੀ ਬਜ਼ੁਰਗਾਂ ਕੋਲੇ ਬਹਿਣਾ, ਵੀ ਜਿਵੇਂ ਮੰਡੀ 'ਚ ਕੋਈ ਜਾਂ ਸੱਥ ਦੇ ਵਿੱਚ ਬੈਠੇ ਵੀ ਬਜ਼ੁਰਗਾਂ ਨਾਲ ਗੱਲਾਂ ਕਰਨੀਆਂ ਜਾਂ ਉਹਨਾਂ ਤੋਂ ਗੱਲਾਂ ਸੁ ਸੁਣਨੀਆਂ ਉਹਨਾਂ ਦੇ ਵੇਲੇ ਦੀਆਂ, ਉਹ ਕਾਫੀ ਪਸੰਦ ਸੀਗੀਆਂ।
ਹੂੰ।
ਫਿਰ ਮੇਰੇ ਡੈਡੀ ਵੀ ਦੱਸ ਦਿੰਦੇ ਕਿ ਆਮ ਪੰਜਾਬ ਦੇ ਵਿੱਚ ਅਠਤਾਲੀ ਕਿਸਮ ਦੀਆਂ ਫਸਲਾਂ, ਅਨਾਜ ਜਿਹੜੇ ਹੁੰਦੇ ਸੀ, ਉਹ ਹਰ ਕਿਸਮ ਦਾ ਹੁੰਦਾ ਸੀ।
ਹੂੰ।
ਸਾਡੇ ਸੀਜ਼ਨਲ ਅਨਾਜ ਹੁੰਦੇ ਸੀ, ਜਿਵੇਂ ਬਾਰਿਸ਼ ਰੁੱਤ ਦੀਆਂ ਅਲੱਗ ਚੀਜ਼ਾਂ, ਸਰਦੀ ਦੀਆਂ ਅਲੱਗ, ਫਿਰ ਬਸੰਤ ਰੁੱਤ ਦੀਆਂ, ਹਾਂ ਜਿਵੇਂ ਆਪਣੇ ਚਾਰ ਸੀਜ਼ਨ ਨੇ, ਵੀ ਉੱਦਾਂ ਦੇ ਅਨਾਜ ਸਾਡੇ ਲੋਕ ਖਾਂਦੇ ਸੀਗੇ।
ਹੂੰ। ਬਸੰਤ ਦੀਆਂ ਅਲੱਗ। ਹੂੰ। ਹੂੰ।
ਅਤੇ ਫਿਰ ਬਚਪਨ ਵਾਲੀਆਂ ਗੱਲਾਂ ਯਾਦ ਆਈਆਂ ਕਿ ਸਰਦੀ 'ਚ ਤਿਲਾਂ ਦੇ ਮਰੂੰਡੇ ਵੀ ਹੁੰਦੇ ਸੀ, ਗੱਚਕ ਵੀ ਸਾਡੇ ਬਣਾਉਂਦੇ ਸੀ, ਚੌਲਾਂ ਦੀਆਂ ਪਿੰਨੀਆਂ ਹੁੰਦੀਆਂ ਸੀ, ਛੋਲਿਆਂ ਦੇ, ਸਭ ਕੁਛ ਹੁੰਦਾ ਸੀ।
ਹੂੰ। ਸਭ ਕੁਝ ਘਰੇ ਸੀ।
ਅਤੇ ਹੁਣ ਬਾਈ ਜੀ ਉਹ ਹੈ ਨਹੀਂ, ਹੁਣ ਉਹ ਮੋਲਾਂ ਦੇ ਵਿੱਚ ਜਾਂ ਸਾਨੂੰ ਪੈਕਟ ਬੰਦ ਮਿਲਦੀਆਂ ਚੀਜ਼ਾਂ ਨੇ।
ਹੂੰ।
ਫਿਰ ਉਹ ਚੀਜ਼ ਹੋਈ, ਫਿਰ ਚਲੋ ਕਰਨੀ ਸ਼ੁਰੂ ਕੀਤੀ। ਪਹਿਲੇ ਸਾਲ ਤਿੰਨ ਕਿੱਲੇ ਲੈ ਲਿਆ ਪੰਗਾ ਵੀ ਜੈਵਿਕ ਕਰਾਂਗੇ। ਉਹਦੇ ਵਿੱਚੋਂ ਤਿੰਨ ਕਿੱਲਿਆਂ ਚੋਂ ਸਵਾ ਕੁ ਕਿੱਲੇ ਚੋਂ ਫਸਲ ਹੋਈ, ਬਾਕੀ ਚੋਂ ਹੋਈ ਨਹੀਂ।
ਹੂੰ।
ਤਾਂ ਮੇਰੇ ਹਾਂ, ਘਰੇ ਗੱਲ ਹੋਈ।
ਨਹੀਂ, ਘਰੇ ਗੱਲ ਕਰ ਲਈ ਸੀਗੀ? ਹਾਂ, ਉਹ ਬੱਚਾ ਸੱਚ ਬਚ ਗਿਆ?
ਮੈਂ ਬੱਚਾ ਬਚ ਗਿਆ, ਬੱਚਾ ਠੀਕ ਹੈ।
ਮੈਂ ਉਹ ਪੁੱਛਣਾ। ਡਾਕਟਰ ਉੱਥੇ ਪੀਜੀਆਈ ਬਚਿਆ।
ਹਾਂ, ਉਹ ਹੁਣ ਵੀ ਚੱਲਦਾ ਵੀਰੇ ਉਹਦਾ ਟ੍ਰੀਟਮੈਂਟ ਹੁਣ ਵੀ ਹੈਗਾ।
ਕਿੰਨੇ ਟਾਈਮ ਚੱਲਿਆ ਟ੍ਰੀਟਮੈਂਟ? ਹੁਣ ਪ੍ਰੋਬਲਮ ਕੀ ਆ ਰਹੀ ਮਤਲਬ?
ਹੁਣ ਉਹਨੂੰ ਵੀਟ ਅਲਰਜੀ ਹੈ। ਪਹਿਲਾਂ ਮਤਲਬ ਕਿ ਕੀ ਸੀ, ਉਹਦੇ ਖੂਨ 'ਚ ਪਲਾਜ਼ਮਾ ਨਹੀਂ ਸੀਗਾ, ਉਹਦੇ ਜ਼ਖਮ ਹੋ ਜਾਂਦਾ ਸੀ ਜਾਂ ਇੰਟਰਨਲ ਬਲੀਡਿੰਗ ਸੀਗੀ, ਉਹਦੇ ਬ੍ਰੇਨ ਹੈਮਰੇਜ ਦਾ ਫੈਕਟਰ ਕੇ ਫੈਕਟਰ ਦਸ ਡਿਸਆਰਡਰ ਸੀਗਾ, ਜਿਹਦੇ ਵਿੱਚ ਨਾੜਾਂ ਫਟ ਜਾਂਦੀਆਂ ਨੇ, ਬਰੀਕ ਨਾੜਾਂ ਨੇ, ਕਿ ਉਹਦੇ ਦਿਮਾਗ ਨੂੰ ਪੂਰਾ ਖੂਨ ਨਹੀਂ ਮਿਲਦਾ।
ਹੂੰ ਹੂੰ
ਹਜੇ ਵੀ ਚੱਲ ਰਿਹਾ।
ਅੱਛਾ।
ਵੈਸੇ ਉਹਨਾਂ ਨੇ ਇਹ ਕਿਹਾ ਸੀ ਵੀ ਜਿਵੇਂ ਜਿਵੇਂ ਉਮਰ ਵਧੀ ਜਾਊ, ਇਹਦਾ ਸਰੀਰ ਵੱਧਦਾ ਜਾਊਗਾ, ਉਹ ਚੀਜ਼ ਰਿਕਵਰੀ ਵੱਲ ਆਊ, ਤੇ ਉਹ ਆ ਰਿਹਾ।
ਹੂੰ
ਹੁਣ ਸਿਰਫ ਉਹਨੂੰ ਇਕੱਲੀ ਵੀਟ ਅਲਰਜੀ ਦੀ ਸਮੱਸਿਆ ਹੈਗੀ ਆ ਜਿਹੜੀ ਰਹੀ ਆ।
ਹੂੰ ਹੂੰ। ਉਹ ਬਹੁਤ ਲੋਕਾਂ ਨੂੰ ਅੱਜ।
ਹਾਂ, ਤੇ ਫਿਰ ਜਦੋਂ ਪਹਿਲੇ ਸਾਲ ਸੋਚਿਆ ਵੀ ਆਪਾਂ ਜੈਵਿਕ ਖੇਤੀ ਕਰਾਂਗੇ ਆਪਣੇ ਪਰਿਵਾਰ ਲਈ, ਮੈਂ ਤਿੰਨ ਕਿੱਲਿਆਂ ਤੇ ਪੰਗਾ ਲੈ ਲਿਆ।
ਹੂੰ।
ਤਿੰਨਾਂ ਕਿੱਲਿਆਂ ਚੋਂ ਸਵਾ ਕੁ ਕਿੱਲੇ ਚੋਂ ਫਸਲ ਹੋਈ, ਬਾਕੀ ਫਿਰ ਮੇਰੇ ਗਾਲਾਂ ਪਈਆਂ।
ਕੀ ਕੀ ਬੀਜਿਆ ਸੀ ਉਦੋਂ?
ਕਣਕ ਹੀ ਬੀਜੀ ਸੀ ਬਾਈ।
ਆਪਾਂ ਬਿਨਾਂ ਰੇਹ ਸਪਰੇ ਤੋਂ?
ਹਾਂ, ਬੀਜ ਬੈਠੇ ਇਹੀ ਜਿਹੜੀਆਂ ਨਵੀਆਂ ਵੈਰਾਈਟੀਆਂ ਸਾਨੂੰ ਯੂਨੀਵਰਸਿਟੀਆਂ ਵੱਲੋਂ ਮਿਲਦਾ, ਕਿਉਂਕਿ ਉਹ ਤਾਂ ਅਮਲੀ ਆ ਵੀ ਜੇ ਅਮਲੀ ਨੂੰ ਨਸ਼ਾ ਨਾ ਦੇਵਾਂਗੇ ਤਾਂ ਤਾਂ ਕੰਮ ਹੁੰਦਾ, ਜੇ ਨਾ ਦੇਵਾਂਗੇ ਤਾਂ ਉਹ ਬੈਠਾ ਹੀ ਰਹਿੰਦਾ, ਹਿਲਦਾ ਨਹੀਂ।
ਹਾਂ। ਹੂੰ ਹੂੰ
ਉਹ ਕੰਮ ਹੀ ਸਾਡੇ ਇੰਪਰੂਵ ਬੀਜਾਂ ਦਾ, ਜੇ ਉਹਨੂੰ ਖਾਦ ਖੁਰਾਕ ਪਾ ਲਓਗੇ ਤਾਂ ਤਾਂ ਬਹੁਤ ਵਧੀਆ ਝਾੜ ਦੇ ਦੇਣਗੇ, ਨਹੀਂ ਉਹ ਇਕੱਲੇ ਇਕੱਲੇ ਜਿਹੇ ਖੜੇ ਰਹਿੰਦੇ ਨੇ।
ਹੂੰ ਹੂੰ
ਤੇ ਸਾਡੇ ਮੈਂ ਕਹਿੰਦਾ ਉਹਨੂੰ ਪੰਦਰਾਂ ਵੀਹ ਕੁ ਮਣ ਕਿੱਲੇ ਦੀ ਦੇ ਹਿਸਾਬ ਦੀ ਗੱਲ ਬਣੀ, ਤੇ ਦੂਜਿਆਂ ਦੇ ਪੰਜਾਹ ਪਚਵੰਜਾ ਮਣ ਸੀ, ਵੀ ਉਹਨਾਂ ਦੇ ਤਿੰਨਾਂ ਬਰਾਬਰ, ਸਾਡੇ ਤਿੰਨਾਂ ਬਰਾਬਰ ਉਹਨਾਂ ਦਾ ਇੱਕ ਸੀ।
ਹੂੰ ਹੂੰ
ਤਾਂ ਉੱਦਾਂ ਦਾ ਹੋਇਆ। ਫਿਰ ਚਲੋ ਇਹ ਚੀਜ਼ ਮੈਨੂੰ ਕੀਟ ਸਾਖਰਤਾ ਮਿਸ਼ਨ ਨਾਲ ਜੋੜਿਆ, ਨਭ ਫਾਊਂਡੇਸ਼ਨ ਦਾ ਪ੍ਰੋਜੈਕਟ ਚੱਲਦਾ।
ਹੂੰ। ਜਦੋਂ ਇੰਨਾ ਝਾੜ ਘੱਟ ਰਹਿ ਗਿਆ, ਫਿਰ ਘਰੋਂ ਕੀ ਰਿਸਪੌਂਸ ਸੀਗਾ?
ਘਰੋਂ ਤਾਂ ਜੁੱਤੀਆਂ ਪਈਆਂ ਵੀ ਤੂੰ ਗਾਲਾਂ।
ਹੁੰਦਾ ਹੀ ਹੈ ਨਾ ਇੱਕ ਵੀ ਚਲੋ ਬੰਦੇ ਨੂੰ ਕਮਾਈ ਆਉਣੀ ਛੇ ਮਹੀਨੇ ਬਾਅਦ, ਸਾਲ ਬਾਅਦ।
ਨਹੀਂ, ਕਮਾਈ ਉਹੀ ਹੁੰਦੀ ਆ ਬਾਈ। ਫਿਰ ਡੈਡੀ ਨੇ ਗਾਲਾਂ ਦਿੱਤੀਆਂ ਕਿ ਸਾਲਿਆ ਵੀ ਜਿੰਨੀ ਕਮਾਈ ਸੀ ਆਪਣੇ ਕੋਲੇ ਕਿਹੜਾ ਬਹੁਤੀ ਹੈ, ਵੀ ਤੂੰ ਦੋ ਤਿੰਨ ਕਿੱਲੇ ਤਾਂ ਖਰਾਬ ਹੀ ਕਰਤੇ, ਜਿਹੜੀ ਬੱਚਤ ਸੀਗੀ ਉਹ ਖਰਾਬ ਹੋ ਗਈ।
ਹਾਂ। ਹੂੰ ਹੂੰ
ਤੇ ਉਦੋਂ ਬਾਅਦ ਚੱਲਦਾ ਰਿਹਾ। ਫਿਰ ਕੀ ਹੋਇਆ, ਕੀਟ ਸਾਖਰਤਾ ਮਿਸ਼ਨ ਨਾਲ ਜੁੜਿਆ। ਫਿਰ ਮੈਂ ਸੋਚਿਆ ਵੀ ਮੇਰਾ ਫਾਲਟ ਕਿੱਥੇ ਹੈ ਜਾਂ ਮੈਂ ਕਮੀ ਮੇਰੀ ਕਿੱਥੇ ਰਹਿ ਗਈ।
ਹੂੰ
ਮਿਹਨਤ 'ਚ ਮੇਰੀ 'ਚ ਕਮੀ ਨਹੀਂ ਸੀਗੀ, ਜਿਸ ਤਰੀਕੇ ਨਾਲ ਬੀਜਣਾ ਚਾਹੀਦਾ ਸੀ ਉਹ ਮੈਂ ਬੀਜਿਆ, ਪਰ ਮੈਨੂੰ ਆਪਣੀਆਂ ਕਮੀਆਂ ਨਹੀਂ ਨਜ਼ਰ ਆਈਆਂ।
ਹੂੰ ਹੂੰ
ਫਿਰ ਕੀਟ ਸਾਖਰਤਾ ਮਿਸ਼ਨ ਨਾਲ ਜੁੜਿਆ। ਫਿਰ ਮੈਂ ਇੱਕ ਚੀਜ਼ ਸੋਚਿਆ, ਮੈਨੂੰ ਕੋਈ ਬੰਦਾ ਕਹਿੰਦਾ ਕਿ ਜਿਹੜੇ ਮਾਹਿਰ ਨੇ ਉਹਨਾਂ ਤੋਂ ਸਿੱਖ ਲੈ।
ਹੂੰ ਹੂੰ।
ਫਿਰ ਮੇਰੇ ਡਾਕਟਰ ਸੀ ਆਰ ਰਾਮ ਯਾਦ ਆਏ, ਤੇ ਮੈਨੂੰ ਉਹ ਚੀਜ਼ ਫਿਰ ਅਲੱਗ-ਅਲੱਗ ਜਿਹੜੀਆਂ ਸਾਡੀਆਂ ਸਟੇਟਾਂ ਸੀ, ਜਿਵੇਂ ਹਰਿਆਣਾ ਦੇ ਕਿਸਾਨਾਂ ਕੋਲ ਮੈਂ ਗਿਆ, ਕਰਨਾਟਕਾ ਵੀ ਗਿਆ, ਕੇਰਲਾ ਵੀ ਗਿਆ, ਸਿੱਕਿਮ ਵੀ ਗਿਆ।
ਅੱਛਾ। ਹੂੰ ਹੂੰ ਹੂੰ
ਫਿਰ ਮੈਨੂੰ ਇੱਕ ਚੀਜ਼ ਰਿਅਲਾਈਜ਼ ਹੋਈ ਵੀਰੇ ਕਿ ਜੇਕਰ ਅਸੀਂ ਜੈਵਿਕ ਖੇਤੀ ਕਰਨੀ ਆ ਤਾਂ ਸਾਡੇ ਬੀਜ ਦੇਸੀ ਹੋਣੇ ਚਾਹੀਦੇ ਨੇ, ਸਾਡੇ ਬੀਜ ਜੈਵਿਕ ਹੋਣੇ ਚਾਹੀਦੇ ਨੇ, ਜਾਂ ਸਾਡੇ ਬੀਜ ਪੁਰਾਤਨ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਖਾਦ ਖੁਰਾਕਾਂ ਦੀ ਲੋੜ ਨਹੀਂ, ਉਹ ਉਹ ਚੀਜ਼ਾਂ।
ਹੂੰ ਹੂੰ
ਤੇ ਉਹਦੇ ਨਾਲ ਇਹ ਗੱਲ ਸਮਝ ਆਈ ਕਿ ਜੇ ਬੀਜ ਦੇਸੀ ਨੇ ਤਾਂ ਸਾਡੀ ਮਿੱਟੀ ਦੀ ਸਿਹਤ ਸੁਧਰਨੀ ਚਾਹੀਦੀ ਆ, ਉਹ ਕਿਵੇਂ ਸੁਧਰੂਗੀ?
ਹੂੰ
ਤਾਂ ਫਿਰ ਉੱਥੇ ਜਿਵੇਂ ਮਤਲਬ ਬਾਈ ਕਮਲ ਹੇਅਰ ਕਹਿੰਦੇ ਹੁੰਦੇ ਨੇ, ਕਮਲਜੀਤ ਹੇਅਰ, ਕਿ ਖੇਤੀ ਸੁਮੇਲ ਹੈ ਬਨਸਪਤੀ ਦਾ, ਹਾਂ, ਕਿ ਪਸ਼ੂ ਪੰਛੀਆਂ ਦਾ, ਵੀ ਜਿੰਨਾ ਕੁ ਅਸੀਂ ਇਹ ਚੋਂ ਕੱਢ ਲਈਏ ਉਨਾ ਕੁ ਪਾ ਜਾਈਏ।
ਹੂੰ। ਪੰਜ ਚੀਜ਼ਾਂ ਦਾ। ਹੂੰ।
ਕਿ ਬਚਪਨ ਜਿਹੇ ਦੇ ਵਿੱਚ ਦੇਖਦੇ ਹੁੰਦੇ ਸੀ ਵੀ ਜਿੰਨਾ ਕੁ ਗੋਹਾ ਹੁੰਦਾ ਸੀ ਰੇਹੜੀ 'ਚ ਸੁੱਟਿਆ, ਖੇਤ ਲਿਆ ਆਉਣਾ ਉਹਨੂੰ, ਵੀ ਉਨੀਆਂ ਕੁ ਚੀਜ਼ਾਂ ਰਹਿੰਦ ਖੂੰਹਦ ਜਿਹੜੀ ਖੇਤਾਂ 'ਚੋਂ ਨਿਕਲਦੀ ਸੀ ਉਹ ਉੱਥੇ ਹੀ ਛੱਡ ਦਿੱਤੀ ਜਾਂਦੀ ਸੀ, ਅਨਾਜ ਘਰੇ ਲਿਜਾਂਦੇ ਸੀਗੇ।
ਹੂੰ। ਹੂੰ। ਹੂੰ।
ਅਤੇ ਉਹ ਚੀਜ਼ ਦੇਖੀ, ਫਿਰ ਚਲੋ ਸਿਸਟਮ ਹੌਲੀ ਹੌਲੀ ਸ਼ੁਰੂ ਹੋ ਗਿਆ ਅਤੇ ਦੇਸੀ ਬੀਜ ਵੀ ਇਕੱਤਰਿਤ ਕੀਤੇ ਅਤੇ ਉਹਨਾਂ ਨਾਲ ਖੇਤੀ ਸ਼ੁਰੂ ਹੋਈ।
ਹੂੰ।
ਠੀਕ ਹੈ, ਉਹਨਾਂ ਦੇ ਸ਼ੁਰੂਆਤੀ ਦੌਰ 'ਚ ਜਿਹੜੇ ਝਾੜ ਸੀਗੇ ਉਹ ਘੱਟ ਸੀਗੇ ਅਤੇ ਜ਼ਮੀਨ ਦੀ ਜਿਵੇਂ ਜਿਵੇਂ ਸਿਹਤ ਸੁਧਰਦੀ ਗਈ ਅਸੀਂ ਅੱਗ ਨਹੀਂ ਲਾਈ ਅਤੇ ਇਹਦੇ ਵਿੱਚ ਜੈਵਿਕ ਜਿਵੇਂ ਰੂੜੀ ਵਧਾ ਦੇਣੀ, ਠੀਕ ਹੈ, ਜੋ ਗੁੜ ਜਲ ਅੰਮ੍ਰਿਤ ਹੋ ਗਿਆ, ਜੀਵ ਅੰਮ੍ਰਿਤ ਹੋ ਗਿਆ ਜਾਂ ਬਾਇਓ ਡੀਕੰਪੋਜ਼ਰ ਹੋ ਗਿਆ, ਉੱਦਾਂ ਦੇ ਜਿਹੜੇ ਮਤਲਬ ਤਰੀਕੇ ਸੀਗੇ ਜੋ ਜੈਵਿਕ ਖੇਤੀ ਕਰਨ ਵਾਲੇ ਸੀ, ਸਾਊਥ 'ਚੋਂ ਸਿੱਖੇ ਸੀ, ਉਹ ਅਪਣਾਉਣ ਲੱਗ ਗਏ।
ਹੂੰ। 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 ਹੂੰ।
ਮਿੱਟੀ ਦੀ ਸਿਹਤ ਸੁਧਰਨੀ ਸ਼ੁਰੂ ਹੋ ਗਈ ਅਤੇ ਦੇਸੀ ਬੀਜ ਵਰਤਣ ਲੱਗ ਗਏ।
ਹੂੰ।
ਹੌਲੀ ਹੌਲੀ ਝਾੜ ਉਹਦਾ ਵਧਣਾ ਸ਼ੁਰੂ ਹੋਇਆ। ਪਹਿਲਾਂ ਤਾਂ ਉਹਦਾ ਇੱਕ ਲੈਵਲ ਸੀਗਾ ਕਿ ਜਿੰਨੀ ਕੁ ਮਿੱਟੀ 'ਚ ਜਾਨ ਸੀ ਉਨੀ ਕੁ ਦਿੰਦੇ ਸੀਗੇ, ਅਤੇ ਉਸ ਤੋਂ ਬਾਅਦ ਜਿਵੇਂ ਉਹ ਮਿੱਟੀ 'ਚ ਜਾਨ ਪੈਂਦੀ ਗਈ, ਉਹਦਾ ਕਹਿ ਲਓ ਜਿਹੜਾ ਕਾਰਬਨ ਮੈਟਰ ਸੀਗਾ ਉਹ ਵੱਧਦਾ ਗਿਆ ਫਸਲਾਂ ਦੀ ਰਹਿੰਦ ਖੂੰਹਦ ਨਾਲ, ਅਤੇ ਤਾਂ ਉਹਦਾ ਝਾੜ ਵਧਣਾ ਸ਼ੁਰੂ ਹੋ ਗਿਆ।
ਹੂੰ। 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 ਕਿੰਨਾ ਹੁਣ ਕਿੰਨਾ ਝਾੜ ਕੱਢ ਰਹੇ ਹੋ?
ਜੇ ਸੋਨਾ ਮੋਤੀ ਕਣਕ ਦੀ ਗੱਲ ਕਰਾਂ ਬਾਈ ਜੀ ਮੈਂ, ਤਾਂ ਲਗਭਗ ਸੱਤ ਅੱਠ ਕੁਇੰਟਲ ਉਹਦਾ ਝਾੜ ਆਉਂਦਾ।
ਹੂੰ।
ਜੇ ਆਪਾਂ ਰਵਾਇਤੀ ਖੇਤੀ ਦੀ ਗੱਲ ਕਰੀਏ ਤਾਂ ਛੱਬੀ, ਅਠਾਈ, ਤੀਹ ਤੱਕ ਵੀ ਲੋਕ ਦੱਸਦੇ ਆ ਕਿ ਸਾਡਾ ਆਉਂਦਾ, ਪਰ ਮੈਨੂੰ ਸੰਤੁਸ਼ਟੀ ਆ ਵੀ ਉਹ ਮੇਰਾ ਉਹਨੇ ਕੁ ਕਦਰਦਾਨ ਹੈਗੇ ਨੇ, ਉਹ ਮੇਰੇ ਵਾਲੇ ਅੱਠ ਕੁਇੰਟਲ ਉਹਨਾਂ ਵਾਲੇ ਤੀਹ ਦੇ ਬਰਾਬਰ ਜਾ ਰਹਿੰਦੇ ਨੇ, ਕਿਉਂਕਿ ਉਹ ਜਾਂਦੇ ਨੇ ਪ੍ਰੋਸੈਸ ਕਰਕੇ, ਜਿਵੇਂ ਉਹਦੀਆਂ ਸੇਵੀਆਂ ਬਣ ਗਈਆਂ, ਆਟਾ ਹੋ ਗਿਆ, ਉਹਦੇ ਬਿਸਕਿਟ ਬਣ ਗਏ, ਠੀਕ ਹੈ, ਉਹਦੇ ਉੱਤੋਂ ਹੋਰ ਕਈ ਚੀਜ਼ਾਂ ਬਣਾ ਲਈਆਂ, ਜਿਵੇਂ ਪੰਜੀਰੀ ਦੇ ਵਿੱਚ ਵੀ ਉਹ ਚੀਜ਼ਾਂ ਪੈ ਜਾਂਦੀਆਂ ਨੇ, ਮਤਲਬ ਅਲੱਗ-ਅਲੱਗ ਪ੍ਰੋਡਕਟ ਬਣਾ ਕੇ।
ਹੂੰ। ਹੂੰ। ਠੀਕ ਹੈ। ਹੂੰ। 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 ਇਹਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਆ, ਜਿਹੜੀ ਆਪਾਂ ਆਮ ਜਿਹੜੀ ਆਪਾਂ ਰੇਹ ਸਪਰੇਅ ਵਾਲੀ ਸਾਰੀ ਖਾਂਦੇ ਹਾਂ, ਅਤੇ ਜਿਹੜੀ ਤੁਸੀਂ ਬੀਜਦੇ ਹੋ ਜਾਂ ਹੋਰ ਵੀ ਬੰਦੇ ਬੀਜ ਰਹੇ ਨਾ ਬਿਨਾਂ ਰੇਹ ਸਪਰੇਅ ਤੋਂ, ਇਹਦੀ ਵੈਲਿਊ ਕਿੰਨੀ ਘੱਟਦੀ ਵੱਧਦੀ ਹੈ?
ਜੀ। ਹਾਂਜੀ। ਜੀ। ਜੀ। ਹਾਂਜੀ।
ਮਤਲਬ ਜ਼ਹਿਰ ਮੁਕਤ ਤਾਂ ਇਹ ਹੋ ਗਈ, ਨਿਊਟ੍ਰੀਸ਼ਨ ਵੈਲਿਊ ਦੀ ਗੱਲ ਕਰਦਾ ਮੈਂ।
ਵੀਰੇ, ਹਾਂਜੀ, ਨਿਊਟ੍ਰੀਸ਼ਨ ਵੈਲਿਊ ਜੇ ਤੁਹਾਡੀ Soil Health ਗੁੱਡ ਹੈ, ਚੰਗੀ ਹੈ, ਜਾਂ ਤੁਸੀਂ ਹੀਲੇ ਵਸੀਲੇ ਉੱਦਾਂ ਦੇ ਵਰਤ ਰਹੇ ਹੋ ਜੋ ਕੁਦਰਤੀ ਨੇ, ਉਹ ਹੁੰਦੀ ਰਹਿੰਦੀ ਹੈ।
ਹੂੰ।
ਪਲੱਸ ਜਿਹਦੇ ਵਿੱਚ ਜਿਵੇਂ ਹੁਣ ਡੀਕੰਪੋਜ਼ਰ ਹੈ ਜਾਂ ਸਾਡੀਆਂ ਦੇਸੀ ਚੀਜ਼ਾਂ ਨੇ, ਸਾਡੀ ਖਾਦ ਹੈ ਰੂੜੀ ਦੀ, ਉਹ ਸਾਨੂੰ ਜਿਵੇਂ ਆਪਣਾ ਉਹ ਸਿਧਾਂਤ ਹੈ ਕਿ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤੇ ਵਾਲਾ, ਠੀਕ ਹੈ, ਉਹ ਹਰ ਤੱਤ ਇਹਨੂੰ ਮਿਲ ਜਾਂਦਾ।
ਹੂੰ। ਹੂੰ। ਹੂੰ।
ਜਾਂ ਅਸੀਂ ਜਿਵੇਂ ਬਹੁਤੇ ਵੀਰ ਇਸ ਚੀਜ਼ ਨਾਲ ਸਹਿਮਤ ਨਹੀਂ ਹੁੰਦੇ, ਜਿਹੜਾ ਡਲੇ ਵਾਲਾ ਲੂਣ ਹੈ, ਜਦੋਂ ਕਹਿ ਲਓ ਆਮ ਲੋਕ ਪੋਟਾਸ਼ ਦੀਆਂ ਸਪਰੇਆਂ ਕਰਦੇ ਨੇ, ਮੈਂ ਡਲੇ ਵਾਲੇ ਲੂਣ ਦੀ ਸਪਰੇਅ ਕਰਦਾ ਹੁੰਦਾ, ਜਿਹਨੂੰ ਸੇਂਧਾ ਨਮਕ ਵੀ ਕਹਿ ਦਿੰਦੇ ਆ ਜਾਂ ਪਾਕਿਸਤਾਨੀ ਰੌਕ ਸਾਲਟ ਕਹਿ ਦਿੰਦੇ ਆ, ਹਿਮਾਲਿਅਨ ਗੁਲਾਬੀ ਨਮਕ, ਆਮ ਤਾਂ ਸਾਨੂੰ ਸੋਲਾਂ ਤੱਤਾਂ ਦੀ ਲੋੜ ਹੁੰਦੀ ਹੈ ਸਾਡੇ ਸਰੀਰ ਨੂੰ ਵੀ, ਫਸਲਾਂ ਨੂੰ ਵੀ, ਪਰ ਉਹਦੇ ਵਿੱਚ ਵਿਟਾਮਿਨ ਮਿਨਰਲ ਨੇ ਜਿਹੜੇ ਉਹ ਅੱਸੀ ਕਿਸਮ ਦੇ ਪਾਏ ਜਾਂਦੇ ਨੇ।
ਹੂੰ। ਹੂੰ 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 ਹੂੰ।
ਉਹ ਉਹ ਉਹਨੇ ਕਿ ਇਹਦੇ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ ਉਹ ਨੈਚੁਰਲੀ ਪੂਰੀ ਹੋ ਜਾਂਦੀ ਹੈ।
ਅੱਛਾ। ਹੂੰ।
ਪਰ ਇਹ ਬੀਜਾਂ ਦਾ ਸਟਰਕਚਰ ਹੀ ਇੱਦਾਂ ਦਾ, ਇਹ ਆਪਦੀ ਮਿੱਟੀ ਚੋਂ ਹੀ ਕਰ ਲੈਂਦੇ ਨੇ, ਹਵਾ ਚੋਂ, ਮਿੱਟੀ ਚੋਂ।
ਅੱਛਾ।
ਉਹ ਉੱਦਾਂ ਦਾ ਜਿਹੜੀ ਧਰਾਤਲ ਜਿਵੇਂ ਬਣ ਗਈ, ਨੇਚਰ ਦਾ ਸਿਧਾਂਤ ਹੈ, ਅਤੇ ਉਹ ਉੱਦਾਂ ਦਾ ਬਣ ਜਾਂਦਾ।
ਹੂੰ ਹੂੰ
ਜਿਵੇਂ ਹੁਣ ਇਹ ਸਾਹਮਣੇ ਸਾਰੀ ਸੋਨਾ ਮੋਤੀ, ਫਿਰ ਬੰਸੀ ਗੋਲਡ ਅਤੇ ਚਪਾਤੀ ਨੰਬਰ ਵਨ ਜਾਂ ਲਖਪਤ, ਇਹ ਬੀਜੀਆਂ ਹੋਈਆਂ ਨੇ ਕਣਕਾਂ।
ਹੂੰ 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 ਹੂੰ
ਅਤੇ ਪਹਿਲਾਂ ਅਸੀਂ ਖਪਲੀ ਵੀ ਨਾਲ ਬੀਜਦੇ ਰਹੇ ਹਾਂ, ਪਰ ਉਹਦੀ ਪ੍ਰੋਸੈਸਿੰਗ ਦਾ ਥੋੜ੍ਹਾ ਔਖਾ ਹੁੰਦਾ ਸੀ। ਇਸ ਵਾਰ ਉਹ ਨਹੀਂ ਬੀਜੀ, ਨੈਕਸਟ ਈਅਰ ਤੋਂ ਅਸੀਂ ਉਹਨੂੰ ਵੱਡੇ ਪੱਧਰ 'ਤੇ ਬੀਜਣ ਦੀ ਹੈ, ਕਿਉਂਕਿ ਅਸੀਂ ਉਸ ਦਾ ਪ੍ਰੋਸੈਸਿੰਗ ਪਲਾਂਟ ਹੈ ਜਿਹੜਾ ਉਹ ਲਾਉਣਾ।
ਹੂੰ
ਜਿਵੇਂ ਹੁਣ ਚਨੇ ਹੈਗੇ ਨੇ ਸਾਡੇ ਕੋਲੇ, ਦੋ ਕਿਸਮ ਦੇ ਚਨੇ ਹੁੰਦੇ ਆ, ਜਿਹੜੇ ਇੱਕ ਤਾਂ ਆਪਣੇ ਆਪਣੇ ਆਪਾਂ ਕਾਲੇ ਕਹਿ ਦਿੰਦੇ ਹਾਂ, ਆਮ ਹੀ ਘਰਾਂ 'ਚ ਵਰਤੇ ਜਾਂਦੇ ਆ।
ਹੂੰ ਹੂੰ।
ਦੂਜੇ ਵੀਰੇ ਕਾਬਲੀ ਜਿਹੜੇ ਹੈਗੇ ਨੇਗੇ ਚਿੱਟੇ ਛੋਲੇ, ਉਹ ਵਰਤੇ ਜਾਂਦੇ ਆ।
ਚਿੱਟੇ। ਹਾਂ।
ਪਰ ਇਹਦੇ ਵਿੱਚ ਇੱਕ ਫਰਕ ਹੈ ਆਮ ਲੋਕਾਂ ਵਾਲਿਆਂ ਨਾਲੋਂ ਕਿ ਸਾਡਾ ਜਿਹੜਾ ਬੀਜ ਹੈਗਾ ਉਹ ਦੇਸੀ ਆ ਸਾਰਾ ਜਿਹੜਾ ਅਸੀਂ ਵਰਤ ਰਹੇ ਹਾਂ।
ਹੂੰ
ਜਿਵੇਂ ਹੁਣ ਇਹ ਹੈ, ਇਹ ਬਹੁਤ ਬਰੀਕ ਹੋਣਗੇ। ਮੈਂ ਤੁਹਾਨੂੰ ਉੱਧਰ ਜਿਹੜਾ ਆਪਣਾ ਆਊਟਲੈਟ ਹੈ ਉਹ 'ਚ ਦਿਖਾ ਦੂੰਗਾ ਦਾਣਾ ਵੀ ਕਿੰਨਾ ਬਰੀਕ ਹੈਗਾ ਇਹ।
ਹੂੰ।
ਇਹ ਕਾਲੇ ਛੋਲੇ ਹੈਗੇ ਆ, ਇਹਦੇ ਨਾਲ ਉਹ ਥੋੜ੍ਹੇ ਵੱਖਰੇ ਦਿਸ ਰਹੇ ਆ, ਉਹ ਨਾਲ ਚਿੱਟੇ ਆ।
ਉਹ ਬਾਹਰ ਵਾਲੇ ਪਾਸੇ।
ਹਾਂਜੀ, ਇਹਦੇ ਨਾਲ ਹੀ ਈਵਨ ਕਿ ਇੱਕ ਮੈਂ ਚੀਜ਼ ਕਹਿੰਦਾ, ਇਹ ਇਹ ਬਰਾਨੀ ਨੇ ਦੋਨੇ, ਪਰ ਇਹਦੇ ਵਿੱਚ ਜਦੋਂ ਤੁਸੀਂ ਉੱਧਰ ਜਾਓਗੇ ਤੁਸੀਂ ਆਪ ਹੀ ਉਹ ਚੀਜ਼ ਨੋਟ ਕਰੋਗੇ।
ਹੂੰ ਹੂੰ ਹੂੰ
ਇਹ ਮੈਂ ਸੁਪਰ ਸੀਡਰ ਨਾਲ ਬੀਜੇ ਹੋਏ ਨੇ, ਜੋ ਰਹਿੰਦ ਖੂੰਹਦ ਇਹਦੀ ਵਿੱਚ ਹੀ।
ਹੂੰ
ਛੋਲਿਆਂ 'ਚ ਜੇ ਇੱਕ ਵਾਰੀ ਪਾਣੀ ਭਰਮਾ ਪੈ ਜੇ, ਉਹ ਡੁੱਬ ਜਾਣ, ਉਹ ਖਤਮ ਹੋ ਜਾਂਦੇ ਨੇ।
ਹੂੰ
ਮੇਰੀ ਜ਼ਮੀਨ ਇੰਨੀ ਕੁ ਵਧੀਆ ਬਣ ਗਈ, ਛੋਲੇ ਛੋਲਿਆਂ 'ਚ ਫੁੱਲ ਪਾਣੀ ਸੀ ਜਦੋਂ ਕਣਕ ਨੂੰ ਲਾਇਆ, ਅਤੇ ਮੇਰੇ ਮਨ 'ਚ ਇਹ ਸੀ ਵੀ ਇਹ ਖਤਮ ਨੇ,
ਹੂੰ। ਹਾਂ।
ਪਰ ਉਹ ਹੋਰ ਟਾਰਚ ਹੋ ਗਏ।
ਅੱਛਾ।
ਹਾਂ, ਇੱਕ ਵੀ ਦਾਣਾ ਮਰਿਆ ਨਹੀਂ। ਮੈਂ ਤੁਹਾਨੂੰ ਦਿਖਾ ਦਿੰਦਾ ਉੱਧਰ ਚੱਲ ਕੇ।
ਹੂੰ
ਹਾਲਾਂਕਿ ਕੱਖ ਉਹ 'ਚ ਬਹੁਤ ਹੋਇਆ ਅਤੇ ਬਾਥੂ ਸਾਡੇ ਇੱਥੇ ਉੱਠਦਾ।
ਹੂੰ
ਇਹ ਮੇਰੇ ਨਾਲ ਦੇ ਮਜ਼ਦੂਰ ਵੀਰ ਨੇ, ਮੇਰੇ ਨਾਲ ਜਿਹੜੇ ਕੰਮ ਕਰਦੇ ਨੇ, ਅਸੀਂ ਰਲ ਕੇ ਕਹਿ ਲਓ ਵੀ ਆਪਸੀ ਨਿਰਭਰਤਾ ਵਾਲਾ ਕੰਮ ਹੈ, ਅਤੇ ਅਸੀਂ ਮੈਨੂਅਲੀ ਗੁਡਾਈ ਕਰਦੇ ਹਾਂ, ਕੋਈ ਕਸੀਆ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ। ਓਕੇ।
ਅਸੀਂ ਨੇ ਕੀ ਕੀਤਾ ਹੋਇਆ ਕਿ ਹੱਥ ਨਾਲ ਪੱਟਣਾ, ਜਿੱਥੇ ਹੁਣ ਜਿਵੇਂ ਪਾਣੀ ਪੈ ਗਿਆ ਉੱਥੇ ਕਸੀਆ ਵਰਤਾਂਗੇ।
ਹੂੰ।
ਨਹੀਂ ਨਹੀਂ, ਉਹ ਹੱਥਾਂ ਨਾਲ ਪੱਟੀ ਜਾਂਦੇ ਆ ਸਾਰਾ,
ਕਸੀਆ ਰੰਬਾ ਕੁਛ ਨਹੀਂ? ਅੱਛਾ।
ਕਿਉਂਕਿ ਇਹ ਇਹਦੇ ਵਿੱਚ ਕੀ ਹੈ ਵੀਰੇ, ਆਹ ਦੇਖੋ, ਜਦੋਂ ਪਾਣੀ ਨਹੀਂ ਲੱਗਿਆ ਮਿੱਟੀ ਸੌਖੀ ਹੈ, ਸਮੇਤ ਜੜੋਂ ਆ ਜਾਂਦਾ ਇਹ।
ਹੂੰ
ਮੈਂ ਇੱਕ ਤੁਹਾਨੂੰ ਚੀਜ਼ ਹੋਰ ਦੱਸਾਂ, ਇਹਦੇ ਵਿੱਚ ਕੀ ਹੈ, ਆਹ ਬਾਥੂ ਦੀ ਇੰਨੀ ਕੁ ਗੁੱਟੀ ਜਿਹਦਾ ਵਜਨ ਪੰਜਾਹ ਕੁ ਗ੍ਰਾਮ ਹੋਵੇ, ਵੀਹ ਰੁਪਏ ਵਿਕ ਜਾਂਦਾ।
ਹੂੰ। ਆ ਪੰਜ ਕੁ ਪੰਜ ਕੁ ਜੋੜ ਕੇ ਤੇ ਉਹਦੇ ਬਾਅਦ।
ਹਾਂ, ਮੰਨ ਲਓ ਜੇ ਆਪਾਂ ਕਹਿ ਲਈਏ ਵੀ ਇੱਦਾਂ ਦੇ ਪੌਦੇ ਆਪਾਂ ਪੰਜ ਤੋਂ ਛੇ ਚੱਕ ਲਏ, ਵੀਹ ਰੁਪਿਆਂ ਦੀ ਗੁੱਟੀ।
ਹਾਂ। ਵੀਹ ਰੁਪਏ ਦਾ, ਪੰਦਰਾਂ ਵੀਹ ਰੁਪਏ।
ਮਤਲਬ ਕਾਫੀ ਬੰਦੇ ਉਰੇ ਆਉਂਦੇ ਆ, ਕਹਿੰਦੇ ਅਸੀਂ ਪੱਟ ਕੇ ਲੈ ਜਾਈਏ, ਮੈਂ ਕਹਿੰਦਾ ਲੈ ਜਾਣਾ।
ਹੂੰ
ਉਹ ਗਿਆਰਾਂ ਬਾਰਾਂ ਰੁਪਏ ਦੀ ਉਹ ਗਾਹਾਂ ਹੋਲਸੇਲ 'ਚ ਵੇਚ ਜਾਂਦੇ ਨੇ।
ਹੂੰ
ਜਿਹੜੇ ਰੇ- ਰੇਹੜੀਆਂ ਵਾਲੇ ਨੇ ਉਹ ਵੀਹ ਰੁਪਏ ਦੀ ਗੁੱਟੀ ਵੇਚ ਜਾਂਦੇ। ਸਾਡੇ ਬਾਈ ਜੀ ਮਤਲਬ ਸਿਸਟਮ ਹੈ, ਮੈਂ ਐਮ ਪੀ ਦੇ ਵਿੱਚ ਵੇਖਿਆ, ਇਹਦੇ ਉਹ ਪਰੌਂਠੇ ਅਸੀਂ ਘਰੇ ਬਣਾਉਂਦੇ
ਅੱਛਾ।
ਹਾਂ। ਬਾਥੂ ਉਹ ਜਿਹਨੂੰ ਮਕੋਹ ਕਹਿੰਦੇ ਆ, ਭੰਬੋਲ ਕਾਲੇ ਸਾਡੇ ਵੱਲ ਬੋਲਦੇ ਆ, ਠੀਕ ਹੈ।
ਹੂੰ
ਅਤੇ ਆਪਣੇ ਹੋ ਗਏ ਮੇਥੇ, ਮੇਥੀ ਅਤੇ ਕੁਲਫਾ, ਹਾਲਾਂਕਿ ਆਹ ਸੀਜ਼ਨ ਨਹੀਂ ਹੈਗਾ ਕੁਲਫੇ ਦਾ।
ਹੂੰ
ਇਹਨਾਂ ਦੀ ਅਸੀਂ ਭੁਰਜੀ ਬਣਾਉਂਦੇ ਹਾਂ, ਆਲੂ ਭੁਰਜੀ। ਉਹ ਐਡੀ ਕੁ ਟੇਸਟੀ ਆ ਸਾਡੇ ਸਿਸਟਮ ਨੂੰ। ਜਿਹੜਾ ਅਸੀਂ ਜ਼ਿੰਕ ਦੀਆਂ ਗੋਲੀਆਂ ਹੁਣ ਪ੍ਰੈਗਨੈਂਸੀ ਵੇਲੇ ਲੇਡੀਜ਼ ਨੂੰ ਅਸੀਂ ਆਇਰਨ ਦੀਆਂ ਗੋਲੀਆਂ ਦਿੰਦੇ ਹਾਂ, ਦੇਣ ਦੀ ਲੋੜ ਹੀ ਨਹੀਂ ਬਈ ਜੀ।
ਹੂੰ
ਇਹਨੂੰ ਤੋੜੋ, ਸੁਕਾਓ, ਇਹਨੂੰ ਵਰਤੋ ਡਾਈਟ 'ਚ। ਜਿਵੇਂ ਇਹਨੂੰ ਇਹਨੂੰ ਸੁਕਾ ਲਿਆ, ਪਾਊਡਰ ਬਣਾ ਲਿਆ, ਲੱਸੀ 'ਚ ਪਾਓ, ਦਹੀਂ 'ਚ ਪਾਓ, ਸਬਜ਼ੀ 'ਚ ਪਾਓ। ਇਹਦੇ ਜਿੰਨਾ ਆਇਰਨ ਤਾਂ ਸਾਨੂੰ ਕੋਈ ਦੇ ਹੀ ਨਹੀਂ ਸਕਦਾ। ਪਰ ਸਾਡੇ ਲਈ ਤਾਂ ਇਹ, ਅਸੀਂ ਤਾਂ ਇਹਨੂੰ ਟੂ ਫੋਰ ਡੀ ਨਾਲ ਖਤਮ ਕਰਦੇ ਹਾਂ, ਟੂ ਫੋਰ ਡੀ।
ਹੂੰ ਆਪਾਂ ਇਹਨੂੰ ਮਾਰਦੇ ਹਾਂ।
ਹਾਂ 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 ਇਹ ਵਿਕਦਾ ਬਾਈ।
ਇਹ ਛੋਲੇ ਕਿੰਨੇ ਬੀਜੇ ਫਿਰ ਆਪਾਂ?
ਮੇਰੇ ਕੋਲੇ ਵੀਰੇ ਇਹ ਡੇਢ ਕੁ ਏਕੜ ਹੈਗਾ, ਡੇ- ਵੈਸੇ ਡੇਢ ਤੋਂ ਵੱਧ ਜਾਂਦਾ ਹੁੰਦਾ।
ਹੂੰ ਹੂੰ ਇਹ ਹ- ਮਤਲਬ ਇਹ ਪੱਕਾ ਰੱਖਿਆ ਇਹਨੂੰ ਕਿ ਹਰ ਵਾਰੀ ਬੀਜਣਾ ਹੀ ਬੀਜਣਾ?
ਤੇ ਆਹ ਜਿਹੜੇ ਤਿੰਨ ਏਕੜ ਦਾ ਪਲਾਟ ਆ ਬਾਈ ਜੀ ਸਾਡਾ, ਠੀਕ ਹੈ, ਇਹ ਹੈ ਘਰ ਕੋਲੇ ਹੈ ਤੇ ਉਹ ਥੱਲੜਾ ਪਾਸਾ ਸਾਡਾ।
ਹੂੰ ਹੂੰ ਹੂੰ
ਇਹ ਪ੍ਰੋਪਰ ਜੈਵਿਕ ਨੇ, ਜਿਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਫਰਟੀਲਾਈਜ਼ਰ ਨਹੀਂ।
ਨਹੀਂ, ਮੈਂ ਕਹਿੰਦਾ ਵੀ ਫਸਲ ਕਿਹੜੀ ਰੱਖੀ ਆਪਾਂ ਹਰ ਸਾਲ, ਜਿਹੜੀ ਆਪਾਂ ਜਿਹਦੇ ਤੇ ਪੱਕੀ ਪ੍ਰੈਕਟਿਸ ਚੱਲ ਰਹੀ ਆ ਆਪਣੀ?
ਆਹੀ ਨੇ ਵੀਰੇ ਕਣਕ ਦੀਆਂ ਜਿਹੜੀਆਂ ਫਸਲਾਂ ਨੇ। ਇਹ ਤੋਂ ਬਾਅਦ ਜਿਵੇਂ ਮੂੰਗੀ ਬੀਜ ਜਾਂਦੀ ਹੈ, ਇੱਕ ਪੀਲਾ ਮੂੰਗ ਹੈ ਜਾਂ ਮੂੰਗ ਹਰੀ ਮੂੰਗ ਹੈ, ਉਹ ਬੀਜ ਦਿੰਦੇ ਹਾਂ।
ਹਾਂ ਹਾਂ ਹਾਂ
ਫਿਰ ਹੁਣ ਇਸ ਵਾਰ ਦੀ ਸਲਾਹ ਹੈ, ਇਸ ਸੀਜ਼ਨ ਤੋਂ ਬਾਅਦ ਜਿਵੇਂ ਛੋਲੇ ਜਲਦੀ ਪੱਟੇ ਜਾਣੇ ਆ ਜਾਂ ਉੱਥੇ ਵਿਹਲਾ ਪਿਆ, ਉਹਦੇ ਵਿੱਚ ਹਰ ਹਰ ਅਤੇ ਮਾਂਹ ਵਗੈਰਾ ਉਹ ਚੀਜ਼ਾਂ ਬੀਜਣੀਆਂ।
ਹੂੰ ਹੂੰ ਟੋਟਲ ਕਿੰਨੀਆਂ, ਮੇਰੇ ਖਿਆਲ ਪੰਜਾਹ ਦੇ ਨੇੜੇ ਤੇੜੇ ਹੈ ਤੁਹਾਡੇ ਕੋਲ ਪੰਜਾਹ
ਹਾਂਜੀ ਹਾਂ, ਜਿਨ੍ਹਾਂ ਦੇ ਪ੍ਰੋਡਕਟ ਅਸੀਂ ਬਣਾ ਲੈਂਦੇ ਹਾਂ, ਜਿਵੇਂ ਇੱਕ ਫਸਲ ਤੋਂ ਦੋ ਤਿੰਨ।
ਫਸਲਾਂ ਹਨਾ, ਜਿਨ੍ਹਾਂ ਦੇ ਪ੍ਰੋਡਕਟ ਬਣਾਉਣ?
ਜਿਵੇਂ ਹੁਣ ਇਹਦੇ ਵਿੱਚ ਇਹ ਇਹ 'ਚ ਆਪਾਂ ਪਾਣੀ ਦੀ ਜਿਹੜੀ ਗੱਲ ਕਰਦੇ ਸੀ, ਹੁਣ ਇਹਦੇ ਵਿੱਚੋਂ ਪੱਟ ਕੇ ਦਿਖਾਓ, ਪਾਣੀ ਲੱਗਿਆ ਹੋਇਆ ਆ ਟੁੱਟਦਾ,
ਹੂੰ ਹੂੰ
ਇੱਥੇ ਸਾਈਜ਼ ਵੀ ਵੱਡਾ। ਹੁਣ ਇਹ ਡਿਪੈਂਡ ਕੀ ਨੇ, ਇਹਦੇ ਨਾਲ ਹੀ ਆ ਦੂਸਰੇ ਛੋਲੇ ਖੜੇ ਨੇ ਵੀਰੇ। ਇਹਦੇ ਵਿੱਚ ਤੁਹਾਨੂੰ ਕਹਿ ਲਈਏ ਵੀ ਬਾਥੂ ਵੀ ਜ਼ਿਆਦਾ ਉੱਠਿਆ ਹੋਇਆ, ਖੰਡੀ ਵੀ ਜ਼ਿਆਦਾ ਹੈਗੀ ਹੈ, ਗੁੱਲੀ ਡੰਡਾ ਵੀ ਬਹੁਤ ਹੈ। ਹੁਣ ਜਿਵੇਂ ਬਾਈ ਤੇਈ ਦੀ ਤੇ ਛੱਬੀ ਦੀ ਬਾਰਿਸ਼ ਦੱਸ ਰਹੇ ਨੇ, ਇਹ ਬਸ ਉਸ ਬਾਰਿਸ਼ ਨਾਲ ਰਵਣਗੇ।
ਹੂੰ
ਇਹਦੇ ਵਿੱਚੋਂ ਜਿੰਨਾ ਵੀ ਕੁਛ ਹੈਗਾ ਬਸ ਮੈਨੂਅਲੀ ਪੱਟਣਾ। ਅਤੇ ਜਿਵੇਂ ਇਹ ਕਣਕ ਹੈ, ਸੋਨਾ ਮੋਤੀ ਹੈਗੀ ਆ, ਅਤੇ ਇਹਦੇ ਨਾਲ ਹੀ ਹਾਂਜੀ ਇਹ ਪੇਲਕ 'ਚ ਰਹੂਗੀ ਬਾਈ ਹਮੇਸ਼ਾ।
ਹੂੰ ਇਹਦਾ ਰੰਗ ਵੀ ਵੱਖਰਾ ਨਾ, ਸ਼ਾਈਨਿੰਗ ਇਹਦੇ ਵਿੱਚ ਥੋੜ੍ਹੀ ਜਿਹੀ। ਹੂੰ
ਇਹਦੀ ਬੱਲੀ ਸਿਰਫ ਮੈਂ ਘਰੇ ਛੋਟੇ ਛੋਟੇ ਗੁਲਦਸਤੇ ਬਣਾਏ ਹੋਏ ਨੇ ਉੱਥੇ, ਵੈਸੇ ਤਾਂ ਵਾਹਵਾ ਬਣਾਏ ਸੀ, ਉਹ ਕੋਈ ਸੱਜਣ ਵੀਰ ਆਉਂਦਾ ਉਹ ਲੈ ਜਾਂਦੇ ਆ ਚੱਕ ਕੇ ਕਿ ਅਸੀਂ ਲੈ ਕੇ ਜਾਣਾ ਵੀ ਤੂੰ ਆਪਦੇ ਬਣਾ ਲਈ।
ਅੱਛਾ। ਹੂੰ <laughs>
ਮੈਨੂੰ ਤਾਂ ਚਲੋ ਇਸ ਸੀਜ਼ਨ 'ਚ ਆਪਾਂ ਬਣਾ ਲਾਂਗੇ।
ਹੂੰ ਹੂੰ
ਵੀ ਇਹ ਚੀਜ਼ਾਂ ਐਵੇਂ ਨੇ। ਇੱਕ ਮੈਂ ਕੀ ਕਰਿਆ ਹੋਇਆ, ਆਪਦਾ ਸਾਰਾ ਆਲਾ ਦੁਆਲਾ ਪ੍ਰੋਟੈਕਟ ਕੀਤਾ ਹੋਇਆ। ਜਿਵੇਂ ਹੁਣ ਇਹ ਛੋਲੇ ਨੇ, ਮੈਂ ਸਾਈਡਾਂ ਦੇ ਉੱਤੇ ਬਫਰ ਜ਼ੋਨ ਦੇ ਤੌਰ 'ਤੇ ਨਾ ਬਾਈ ਜੀ ਦੋ ਗੇੜੇ ਮਸ਼ੀਨ ਦੇ ਕਣਕ ਬੀਜ ਦਿੰਦਾ।
ਹੂੰ
ਜਿਵੇਂ ਇੱਧਰ ਵੀ ਬੀਜੀ ਹੋਈ ਹੈ, ਮੰਨ ਲਓ ਮੇਰੇ ਪਰਲੇ ਪਾਸੇ ਵਾਲਾ ਕੋਈ ਖਾਦ ਖੁਰਾਕ ਸਿੱਟਦਾ, ਤਾਂ ਮੇਰੀ ਇਸ ਫਸਲ 'ਚ ਨਾ ਆਵੇ।
ਹੂੰ ਹੂੰ
ਉਹ ਉੱਥੇ ਹੀ ਗਿਆਰਾਂ ਫੁੱਟ ਦਾ ਖਾਲ ਹੈਗਾ ਜਿਹੜਾ, ਉਹਦੀ ਜਗ੍ਹਾ ਨਾਲ ਉਹਦੇ ਕਣਕ ਹੈ ਜਿਹੜੀ, ਪੰਦਰਾਂ ਵੀਹ ਫੁੱਟ ਦਾ ਜਿਹੜਾ ਏਰੀਆ ਹੈਗਾ ਵੀ ਉਹ ਅੱਡ ਹੀ ਰਵੇ ਐਜ਼ ਏ ਬਫਰ ਜ਼ੋਨ।
ਹੂੰ ਤੁਸੀਂ ਜਦੋਂ ਇੱਧਰ ਆਏ ਮੰਨ ਲਓ ਹਨਾ, ਮੇਰੇ ਖਿਆਲ ਪੰਦਰਾਂ ਸਾਲ ਹੋ ਗਏ ਲਗਭਗ, ਮੰਨ ਲਈਏ ਆਪਾਂ ਚੌਦਾਂ ਪੰਦਰਾਂ ਸਾਲ।
ਹਾਂਜੀ, ਚੌਦਾਂ ਪੰਦਰਾਂ ਦੇ ਨੇੜੇ ਤੇੜੇ ਹੋ ਗਏ।
ਉਸ ਤੋਂ ਬਾਅਦ ਤੁਹਾਡਾ ਜਿਹੜਾ ਸਰਕਲ, ਫਰੈਂਡ ਸਰਕਲ ਆ ਜਾਂ ਕੋਈ ਰਿਸ਼ਤੇਦਾਰ ਆ, ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਮੈਨੂੰ ਬੌਲੇ ਕਹਿੰਦੇ ਆ ਬਾਈ ਸਾਰੇ, ਪਾਗਲ, ਵੀ ਪੜ੍ਹ ਲਿਖ ਕੇ ਸਾਲਿਆ ਤਾਂ ਬੌਲਾ ਹੋ ਗਿਆ।
ਹੁਣ ਵੀ ਕਹਿੰਦੇ?
ਹਾਂ, ਹੁਣ ਤਾਂ ਨਹੀਂ, ਹੁਣ ਤਾਂ ਇਹ ਮੰਨੋ ਜਿਵੇਂ ਹੁਣ ਰਿਜ਼ਲਟ ਆ ਗਿਆ, ਜਿਵੇਂ ਹੁਣ ਇਹ ਮੰਨੋ ਵੀ ਦੋ ਚਾਰ ਭੈਣ ਭਰਾ ਜਾਂ ਕਹਿ ਲਓ ਵੀ ਇੱਕ ਦੋ ਗੱਡੀਆਂ ਬੂਹੇ ਅੱਗੇ ਖੜੀਆਂ ਰਹਿੰਦੀਆਂ।
ਹੁਣ ਤਾਂ ਰਿਜ਼ਲਟ ਆ ਗਿਆ ਨਾ ਤਕਰੀਬਨ।
ਕਈ ਵਾਰੀ ਦਫ਼ਤਰ ਵੱਲੋਂ, ਡੀ ਸੀ ਆਫਿਸ ਵੱਲੋਂ ਮੁਲਾਜ਼ਮ ਆ ਗਏ, ਕਈ ਵਾਰੀ ਦਿੱਲੀ ਤੋਂ ਟੀਮ ਆ ਜਾਂਦੀ ਹੈ, ਜਾਂ ਸਾਡੇ P S R L M ਵੱਲੋਂ ਨੇ ਕੋਈ ਨਾ ਕੋਈ ਦਫ਼ਤਰੋਂ ਆਇਆ ਰਹਿੰਦਾ, ਠੀਕ ਹੈ।
ਹੂੰ ਹੂੰ
ਤਾਂ ਜਿਵੇਂ ਮਤਲਬ ਆਉਣਾ ਜਾਣਾ ਵੱਧ ਗਿਆ, ਆਮਦ ਵੱਧ ਗਈ ਇਨਸਾਨ ਦੀ, ਜਾਂ ਕੁਛ ਭੈਣ ਭਰਾ ਆਉਂਦੇ ਨੇ, ਅਤੇ ਉਸ ਪੱਖ ਤੋਂ ਮਤਲਬ ਇਹਨਾਂ ਨੂੰ ਵਿਸ਼ਵਾਸ ਹੋ ਗਿਆ ਵੀ ਵੱਖਰੀ ਲੀਹ ਹੈ।
ਹੂੰ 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 ਹੂੰ
ਪਹਿਲਾਂ ਤਾਂ ਇਹ ਕਿ ਅਸੀਂ ਮੇਰੇ ਸਾਹਮਣੇ ਤਾਂ ਕੋਈ ਕਹਿੰਦਾ ਨਹੀਂ ਸੀ, ਪਿੱਠ ਪਿੱਛੇ ਕਹਿੰਦੇ ਵੀ ਇਹ ਤੁਹਾਡੀ ਜ਼ਮੀਨ ਵਕਿਆ ਦੂਗਾ, ਕਿਉਂ ਉੱਦਾਂ ਦੇ ਹਾਲਾਤ ਵੀ ਸੀ ਜਾਂ ਉੱਦਾਂ ਦਾ ਫਰੈਂਡ ਸਰਕਲ ਸੀਗਾ।
ਹੂੰ ਹੂੰ
ਹੁਣ ਮੈਂ ਸਹੀ ਗੱਲ ਦੱਸਾਂ ਬਾਈ, ਮੇਰਾ ਵਿਆਹ ਹੋਇਆ ਦੋ ਹਜ਼ਾਰ ਚੌਦਾਂ ਦੇ ਵਿੱਚ, ਮੈਂ ਉਦੋਂ ਦਾ ਇੱਧਰ ਹੀ ਆ, ਮੈਂ ਕਦੇ ਰਿਸ਼ਤੇਦਾਰੀ 'ਚ ਰਾਤ ਨਹੀਂ ਕੱਟੀ, ਮੈਂ ਜਾਂਦਾ ਹੁੰਦਾ ਨਹੀਂ, ਮੈਨੂੰ ਪਸੰਦ ਹੀ ਨਹੀਂ ਹੈਗਾ, ਪਤਾ ਨਹੀਂ ਉੱਦਾਂ ਦਾ ਨੇਚਰ ਬਣ ਗਿਆ।
ਹੂੰ ਅੱਛਾ,
ਦੂਜਾ ਕੀ ਹੋ ਗਿਆ ਵੀ ਮੈਂ ਮਸਾਂ ਹੀ ਪੰਜ ਸੱਤ ਕੁ ਵਿਆਹਾਂ 'ਤੇ ਗਿਆ ਹੋਊਂਗਾ ਦਸ ਬਾਰਾਂ ਸਾਲਾਂ 'ਚ, ਮੈਂ ਰਿਸ਼ਤੇਦਾਰੀਆਂ 'ਚ ਵਿਆਹ 'ਤੇ ਨਹੀਂ ਗਿਆ,
ਦੋ ਸਾਲ ਚ ਇੱਕ ਵਿਆਹ ਵੇਖਿਆ।
ਮਸਾਂ ਹੀ, ਮੁਸ਼ਕਲ ਹੀ। ਹਾਂ, ਕਈ ਵਾਰੀ ਐਂ ਹੁੰਦਾ ਵੀ ਚਾਅ ਹੈ।
ਹੂੰ
ਹੁਣ ਸਾਡੇ ਇੱਕ ਖਾਸ ਦੋਸਤ ਦਾ ਮਤਲਬ ਕਿ ਵਿਆਹ ਹੈ ਫਰਵਰੀ 'ਚ, ਅਤੇ ਉਹ ਇਹ ਆ ਵੀ ਹੁਣ ਦੀ ਪੂਰੀ ਪਲੈਨਿੰਗ ਆ ਵੀ ਜਾਣਾ ਹੀ ਜਾਣਾ, ਪਤਾ ਨਹੀਂ ਟਾਈਮ 'ਤੇ ਜਾਇਆ ਜਾਊ ਪਤਾ ਨਾ।
ਹੂੰ ਹੂੰ
ਮੇਰੇ ਨਾਲ ਇਹ ਬਹੁਤ ਵਾਰੀ ਹੋਇਆ ਕਿ ਵੀ ਟਾਈਮ ਜੇ 'ਤੇ ਆ ਕੇ ਹੁੰਦਾ ਵੀ ਯਾਰ ਕੰਮ ਹੈ, ਛੱਡ ਪਰਾਂ, ਕੀ ਕਰਾਂਗੇ ਜਾਂ
ਨਹੀਂ, ਕੰਮ ਕਰਕੇ ਨਹੀਂ ਜਾਇਆ ਜਾਂਦਾ, ਜਾਂ ਬੰਦਾ ਜਦੋਂ ਕੁਦਰਤ ਦੇ ਨੇੜੇ ਆਉਂਦਾ ਨਾ ਤਾਂ ਬੰਦੇ ਨੂੰ ਹੋਰ ਸੱਚਾਈ ਵੀ ਬਹੁਤ ਪਤਾ ਲੱਗਣ ਲੱਗ ਜਾਂਦੀ।
ਨਹੀਂ। ਚੇ ਫਰਕ ਬਹੁਤ ਪਿਆ ਕੁਦਰਤੀ ਖੇਤੀ ਨੇ ਜਾਂ ਨੇਚਰ ਨੇ, ਜਾਂ ਜਿਵੇਂ ਰੁੱਖਾਂ ਦੀ ਆਪਾਂ ਗੱਲ ਕਰਦੇ ਸੀਗੇ ਆਫ ਕੈਮਰਾ, ਅਤੇ ਮੇਰੇ ਸੁਭਾਅ ਬਹੁਤ ਬਦਲੇ ਬਾਈ।
ਹੂੰ ਹੂੰ ਨਹੀਂ, ਇਹ ਪੋਜ਼ੀਟਿਵ ਹੋਇਆ ਕਿ ਨੈਗੇਟਿਵ ਹੋਇਆ?
ਮੈਂ ਪੋਜ਼ੀਟਿਵ
ਦੂਰ ਹੋਇਆ ਜਾਂ ਮਤਲਬ ਦੂਰ ਕਿਸ ਦੇ ਹੋਇਆ ਤੇ ਨੇੜੇ ਕਿਸ ਦੇ ਹੋਇਆ?
ਨਹੀਂ, ਮੈਂ ਮਾੜੇ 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 ਸਰਕਲ ਤੋਂ ਕਹਿ ਲਓ ਜਾਂ ਜੋ ਮਾੜੇ ਵਿਕਾਰ ਨੇ, ਮੈਂ ਉਹਨਾਂ ਤੋਂ ਦੂਰ ਹੁੰਦਾ ਗਿਆ।
ਹੂੰ
ਕਾਰਨ ਕੀ ਸਾਡਾ ਫਰੈਂਡ ਸਰਕਲ ਉੱਦਾਂ ਦਾ ਸੀ ਕਿ ਕਿਸੇ ਕਦੇ ਕਿਸੇ ਨਾਲ ਲੜ ਪਏ, ਕਦੇ ਕਿਸੇ ਨਾਲ ਹੋ ਗਿਆ, ਜਾਂ ਉੱਦਾਂ ਦਾ ਹੀ ਚਲੋ ਜੋ ਕਾਲਜ ਲਾਈਫ ਹੈ ਵੀ ਆਪਾਂ ਚੱਲਦੇ ਨਹੀਂ, ਜਾਂ ਜੋ ਸ ਹਾਲਾਤ ਚੱਲ ਰਹੇ ਨੇ ਕਾਲਜ ਲਾਈਫ ਵਾਲੇ ਉਹ ਚੰਗੇ ਨਹੀਂ ਹੈਗੇ।
ਹੂੰ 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 ਹੂੰ
ਚਲੋ ਆਪਾਂ ਵੀ ਕਦੇ ਉਸ ਟਾਈਮ ਦਾ ਹਿੱਸਾ ਸੀਗੇ। ਹੁਣ ਮੈਨੂੰ ਐਂ ਹੁੰਦਾ ਵੀ ਨਹੀਂ, ਨੇਚਰ ਨੇ ਇੰਨਾ ਕੁ ਬਦਲਤਾ, ਜੇ ਕੋਈ ਲੜਦਾ ਵੀ ਹੈ, ਜੇ ਕੋਈ ਗਾਲ ਵੀ ਕੱਢਦਾ ਹੈਗਾ, ਕਾਫੀ ਹੱਦ ਤੱਕ ਇਹ ਹੋ ਜਾਂਦਾ ਵੀ ਯਾਰ ਛੱਡ ਪਰਾਂ, ਪਾਸਾ ਪਾਸਾ ਵੱਟ ਲਓ, ਕੀ ਫਾਇਦਾ, ਆਪਦਾ ਕੰਮ ਕਰ ਲਓ।
ਕੋਈ ਫਾਇਦਾ ਨਹੀਂ।
ਗੁੱਸਾ ਕੱਢਣਾ ਤਾਂ ਆਪਦੇ ਕੰਮ 'ਤੇ ਕੱਢ ਲਓ, ਜਿੰਨਾ ਕੱਢਿਆ ਜਾਂਦਾ ਕੰਮ ਵੱਧ ਕਰ ਲਓ।
ਹੂੰ
ਅਤੇ ਉਹ ਹਾਲਾਤ ਬਦਲ ਗਏ ਪਹਿਲਾਂ।
ਇਹ ਸਾਰੇ ਕੰਮ ਦੇ ਵਿੱਚ ਤੁਹਾਡਾ ਮੇਨ ਕੀ ਰੋਲ ਰਹਿੰਦਾ? ਮਤਲਬ ਕਿਉਂਕਿ ਤੁਸੀਂ ਪ੍ਰੋਡਕਟ ਵੀ ਬਣਾਉਂਦੇ ਹੋ, ਪ੍ਰੋਡਕਟ 'ਤੇ ਵੀ ਆਪਾਂ ਜਾਂਦੇ ਹਾਂ ਹੈ ਨਾ, ਅਤੇ ਇਹਦੀ ਮਾਰਕੀਟਿੰਗ ਕਰਦੇ ਹੋ ਜਾਂ ਗੋਡਾ ਗਡਾਈ ਆਪ ਕਰਦੇ ਹੋ ਜਾਂ ਬੀਜ ਲਿਆਉਂਦੇ ਹੋ, ਕੀ ਤੁਹਾਡਾ ਕੀ ਰੋਲ ਰਹਿੰਦਾ ਮੇਨ ਇਹਦੇ ਵਿੱਚ?
ਹਾਂਜੀ ਜੀ,
ਤੇ ਨਾਲ ਤੁਹਾਡੀ ਟੀਮ ਕਿੰਨੀ?
ਬੀਜਾਂ ਦੀ ਚ ਹਾਂਜੀ, ਬੀਜਾਂ ਦੀ, ਹਾਂ, ਸਾਡਾ ਸਾਰਾ ਪਰਿਵਾਰ ਹੀ ਕੰਮ ਕਰਦਾ ਵੀਰੇ।
ਦੋ ਮਜ਼ਦੂਰ ਤਾਂ ਉੱਥੇ ਲੱਗੇ ਹੋਏ ਨੇ। ਸਾਰਾ ਹੀ?
ਇਹ ਜਿਵੇਂ ਮੇਰੇ ਕੋਲ ਐਜ਼ ਏ ਮਜ਼ਦੂਰ ਦੇ ਤੌਰ 'ਤੇ ਦੋ ਵੱਡੇ ਭਰਾ ਨੇ, ਕੰਮ ਕਰਦੇ ਨੇ, ਕਾਫੀ ਸਮੇਂ ਤੋਂ ਇਹ ਕੰਮ ਕਰਦੇ ਨੇ।
ਹੂੰ ਪਿੰਡ ਤੋਂ ਹੀ ਨੇ?
ਹਾਂ, ਮੇਰੇ ਪਿੰਡ ਦੇ ਨੇ। ਗੰਨਾ ਲਾਉਣਾ, ਗੰਨਾ ਵੱਢਣਾ, ਉਹਨੂੰ ਛੰਗਾਈ ਕਰਨੀ, ਗੁੜ ਬਣਾਉਣਾ, ਫਿਰ ਇਹ ਫਸਲ ਬੀਜਣੀ, ਫਸਲ ਵੱਢਣੀ, ਉਹਨੂੰ ਗਾਹ ਕੇ ਕੱਢਣੀ।
ਹੂੰ ਹੂੰ ਹੂੰ
ਅਸੀਂ ਟਰੈਕਟਰ ਨਾਲ ਗਾਹ ਕੇ ਕੱਢਦੇ, ਈਵਨ ਕਿ ਸਾਡੇ ਕੋਲ ਆਪਣਾ ਟਰੈਕਟਰ ਨਹੀਂ ਹੈਗਾ, ਕਿਰਾਏ 'ਤੇ ਲੈਂਦੇ ਹੁੰਦੇ ਹਾਂ। ਸੰਦ ਕੋਈ ਵੀ ਨਹੀਂ ਖੇਤੀਬਾੜੀ ਦਾ, ਪਰ ਰੱਖਿਆ ਹੀ ਨਹੀਂ ਉਹ।
ਅੱਛਾ, ਕੋਈ ਸੰਦ ਵੀ ਹੈ ਨਹੀਂ?
<coughs> ਛੋਟਾ ਪਾਵਰ ਵੀਡਰ ਹੈ ਇੱਕ ਗੁੱਡ ਗਡਾਈ ਲਈ, ਹੋਰ ਕੁਝ ਨਹੀਂ ਹੈਗਾ, ਕੋਈ ਸੰਦ ਨਹੀਂ, ਵੇਚਤੇ ਸਾਰੇ। ਤੇ ਵੀ
ਇਹ ਵੇਚੇ ਜਦੋਂ ਇੱਧਰ ਆਏ ਉਸ ਤੋਂ ਬਾਅਦ ਵੇਚੇ?
ਹਾਂ, ਹੋ ਗਏ ਸੱਤ ਅੱਠ ਸਾਲ
ਅੱਛਾ।
ਕਿਰਾਏ ਦੀ। ਮੈਂ ਪਹਿਲਾਂ ਨਾ ਇੱਕ ਦੋ ਦੋਸਤ ਆ, ਉਹ ਕਹਿੰਦੇ ਵੀ ਤਿੰਨ ਲੱਖ ਰੁਪਇਆ ਜਾਂ ਜੇ ਸਾਢੇ ਤਿੰਨ ਲੱਖ ਰੁਪਇਆ ਵਧੀਆ ਟਰੈਕਟਰ 'ਤੇ ਲਾਵਾਂਗੇ ਪੁਰਾਣੇ 'ਤੇ, ਫਿਰ ਨਾਲ ਟਰਾਲੀ ਰੱਖਣੀ ਪੈਣੀ ਆ, ਹੋਰ ਸੰਦ, ਮੈਂ ਕੁੱਲ ਮਿਲਾ ਕੇ ਬਾਰਾਂ ਪੰਦਰਾਂ ਕੁ ਲੱਖ ਰੁਪਇਆ ਖਰਚਾ ਕਰਨਾ ਪੈਣਾ।
ਹੂੰ ਹੂੰ
ਅਤੇ ਜੇ ਉਹ ਬਾਰਾਂ ਪੰਦਰਾਂ ਲੱਖ ਰੁਪਏ ਦਾ ਵਿਆਜ ਵਿਆਜ ਬਣਾਈਏ ਤਾਂ ਬਹੁਤ ਬਣ ਜਾਣਾ, ਆਪਾਂ ਤੋਂ ਵਿਆਜ ਨਹੀਂ ਭਰਿਆ ਜਾਣਾ।
ਹੂੰ
ਠੀਕ ਹੈ ਜੀ। ਅਤੇ ਲੋਹਾ ਨੇ ਚੱਲਣਾ ਉਹੀ ਸੀਜ਼ਨ ਟੂ ਸੀਜ਼ਨ।
ਘਸੀ ਜਾਣਾ ਇਹਨੇ।
ਹਾਂ, ਆਹ ਜਿਹੜਾ ਕੰਮ ਹੈ ਇਹ 'ਚ ਕਸੀਏ ਨੇ ਜਾਂ ਮੈਨੂਅਲੀ ਕੰਮ ਹੈ, ਟਰੈਕਟਰ ਨੇ ਹਾੜੀ ਸਾਉਣੀ ਹੀ ਕੰਮ ਕਰਨਾ।
ਹੂੰ ਹੂੰ
ਫਿਰ ਮੈਨੂੰ ਕੀ ਲੋੜ ਆ ਬਾਈ ਵਿਆਜ ਭਰਨ ਦੀ? ਮੈਂ ਤਾਂ ਇਹ ਸੋਚਿਆ ਵੀ ਵੀਹ ਹਜ਼ਾਰ ਦਿੰਦੇ ਨਹੀਂ, ਆਪਾਂ ਤਾਂ ਵੱਟ 'ਤੇ ਬਹਿ ਜਾਈਦਾ ਕਿ ਭਾਈ ਬੀਜ ਵੀ ਜਾ, ਵਾਹ ਵੀ ਜਾ, ਉਹ ਚੀਜ਼ ਕਰ ਬਹੁਤ ਵਧੀਆ, ਖਰਚਾ ਹੀ ਨਹੀਂ ਹੈਗਾ ਕਿਰਾਏ 'ਤੇ।
ਹੂੰ ਕਿਰਾਏ ਤੇ ਠੀਕ ਰਹਿੰਦਾ।
ਹੁਣ ਇਹ ਕੀ ਹੈ, ਮਤਲਬ ਕਿ ਵੱਧ ਤੋਂ ਵੱਧ ਵੀਹ ਕੁ ਹਜ਼ਾਰ ਹਾੜੀ ਦਾ, ਵੀਹ ਕੁ ਹਜ਼ਾਰ ਸਾਉਣੀ ਦਾ ਖਰਚਾ, ਚਾਲੀ ਹਜ਼ਾਰ ਆਉਂਦਾ।
ਹੂੰ ਹੂੰ।
ਅਤੇ ਚਾਲੀ ਹਜ਼ਾਰ ਦਾ ਵਿਆਜ ਮੈਂ ਭਰ ਦੇਣਾ। ਮੈਂ ਕਹਿੰਦਾ।